ਟਰਾਲੀ ਚੋਰ ਸਰਕਾਰ ਆ। ਮੈਂ ਸੌ ਦਿਨ ਧਰਨਾ ਇੱਥੇ ਲਾਇਆ, ਤੁਸੀਂ ਉਹ ਦੇਖਿਆ ਧਰਨਾ। ਮੇਰੇ ਧਰਨੇ 'ਚ ਇਹਨਾਂ ਨੂੰ ਪੁਤਲੇ ਤੋਂ ਪ੍ਰੋਬਲਮ। ਸਾਡਾ ਪੁਲਿਸ ਪ੍ਰਸ਼ਾਸਨ ਹਰ ਦੂਸਰੇ ਦਿਨ ਪੁਤਲਾ ਚੱਕ ਕੇ ਲੈ ਜਾਂਦਾ ਹੈ। ਇਹ ਪੁਤਲੇ ਤੱਕ ਤੋਂ ਘਬਰਾਉਣ ਵਾਲੀ ਹੈ ਕਿ ਵੀ ਪੁਤਲੇ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਕਿਉਂ ਲਾਈ। ਇੱਕ ਵੀ ਕੋਈ ਪੋਸ਼ ਇਲਾਕੇ ਦੀ ਕੋਈ ਕਲੋਨੀ 'ਚ ਕੋਈ ਹਵੇਲੀ, ਕੋਈ ਕੋਠੀ ਤੁਸੀਂ ਢਹਿੰਦੀ ਵੇਖੀ? ਚਾਲੀ ਪੰਜਾਹ ਗਜ ਦਾ ਗਰੀਬ ਦਾ ਘਰ ਹੁੰਦਾ, ਉਹ ਆਪਣੇ ਬੱਚੇ ਨੂੰ ਘਰ ਵੀ ਚੁੱਕਾ ਹੁੰਦਾ ਬੇਦਖਲ, ਤਾਂ ਵੀ ਉਹਦੇ ਤੇ ਜੇਸੀਬੀ ਚਲਾਤੀ ਜਾਂਦੀ। ਕਿਹੜਾ ਪੁੱਛਣਾ ਕੀ? ਇਹ ਆ ਨਸ਼ਾ, ਜੰਗ ਨਸ਼ਿਆਂ ਦੇ ਵਿੱਚ।
ਚਿੱਟਾ ਵੇਚਣ ਵਾਲੇ ਆ ਜਾਂ ਕੋਈ ਸਾਡੇ ਸਮਾਜ ਨੂੰ ਖਰਾਬ ਖਰਾਬ ਕਰਨ ਵਾਲੇ ਲੋਕ ਆ, ਇਹਨਾਂ ਦੀ ਆਪਸ ਜਿਹੜੀ ਆ ਉਹ ਗੰਢ ਤੋਪਿਆ। ਸੋ ਇਸੇ ਗੱਲ ਦੀ ਤੇ ਤਰਾਸ ਤੇ ਵੀ ਪਹਿਲੀਆਂ ਸਰਕਾਰਾਂ ਤੋਂ ਅੱਕ ਤੇ ਇਹਨਾਂ ਨੂੰ ਚੁਣਿਆ।
ਦਿੱਲੀ ਵਾਲਿਆਂ ਨੇ ਤੇ ਇੰਡੀਆ ਅਗੇਂਸਟ ਕਰਪਸ਼ਨ ਤੇ ਇਹਨਾਂ ਨੂੰ ਦਿੱਲੀ 'ਚ ਚੁਣਿਆ, ਪਰ ਦਿੱਲੀ ਵਾਲੇ ਸਾਡੇ ਤੋਂ ਦੋ ਕਦਮ ਪਹਿਲਾਂ ਸਿਆਣੇ ਨਿਕਲੇ, ਖੂੰਜੇ ਲੈਣ ਲਾ ਤਾ।
ਤੁਸੀਂ ਆਂਦੇ ਬਦਲਾਵ ਨਹੀਂ ਹੋਇਆ, ਪਰ ਬੋਰਡ ਜਿਹੜੇ ਨੇ ਹਰ ਚੌਰਾਹੇ ਤੇ ਨਜ਼ਰ ਆ ਰਹੇ ਨੇ, ਜਿੱਥੇ ਵੱਡੇ ਵੱਡੇ ਹੋਰਡਿੰਗ ਲਾਏ ਜਾਂਦੇ ਨੇ, ਰੁਜ਼ਗਾਰ ਦਿੱਤਾ, ਨਸ਼ੇ ਨੂੰ ਠੱਲ ਪਾਤੀ, ਹੁਣ ਜਿਹੜਾ ਮਿਸ਼ਨ ਪ੍ਰਹਾਰ ਚੱਲ ਰਿਹਾ, ਗੈਂਗਸਟਰਾਂ ਨੂੰ ਠੱਲ ਪਾਤੀ, ਇਹ ਬਦਲਾਵ ਹੈ? ਉਹ ਤਾਂ ਆਪਣੇ ਆਪ ਨੂੰ ਦੱਸ ਰਹੇ ਕਿ ਅਸੀਂ ਜਿੰਨੀਆਂ ਵੀ ਵਾਅਦੇ ਕੀਤੇ ਸੀ ਉਹ ਚੌਂ ਸਾਲਾਂ ਦੇ ਵਿੱਚ ਨਿਭਾ ਦਿੱਤੇ। ਕਿਵੇਂ ਦੇਖਦੇ ਹੋ ਜੀ, ਜ਼ੁਬਾਨਬੰਦੀ ਹੋ ਰਹੀ ਹੈ ਪੱਤਰਕਾਰਾਂ ਦੀ, ਪਰਚੇ ਹੋ ਰਹੇ ਨੇ, ਜਿਹੜੇ ਆਰਟੀਆਈ ਪਾਉਂਦੇ ਨੇ ਉਹਨਾਂ ਦੇ ਵੀ ਪਰਚੇ ਹੋ ਰਹੇ ਨੇ, ਜਿਹੜਾ ਸਵਾਲ ਪੁੱਛਦਾ ਉਹਨਾਂ ਦੇ ਵੀ ਪਰਚੇ ਹੋ ਰਹੇ ਨੇ।
ਆਰਟੀਕਲ ਉੱਨੀ ਤੇ ਹਮਲਾ ਹੈਗਾ ਜੀ, ਬਾਬਾ ਸਾਹਿਬ ਦੇ ਸੰਵਿਧਾਨ ਤੇ ਦੇ ਧਾਰਾ ਜਿਹੜੀ ਤੁਹਾਨੂੰ ਬੋਲਣ ਦੀ ਆਜ਼ਾਦੀ ਦਿੰਦੀ ਹੈ, ਇਕੱਠ ਕਰਨ ਦੀ ਆਜ਼ਾਦੀ ਦਿੰਦੀ ਹੈ ਔਰ ਪੱਤਰਕਾਰ ਨੂੰ ਵੀ ਫਰੀਡਮ ਦਿੰਦੀ ਹੈ। ਔਰ ਉਹ ਸਰਕਾਰ ਜਿਹੜੀ ਬਾਬਾ ਸਾਹਿਬ ਦੀ ਫੋਟੋਆਂ ਲਾਉਂਦੀ ਹੈ, ਪਰ ਪਹਿਲੇ ਮਹੀਨੇ ਤੋਂ ਹੀ ਸਾਮ ਦਾਮ ਦੰਡ ਭੇਦ ਦੀ ਨੀਤੀ ਤੇ ਕੰਮ ਕਰ ਰਹੀ ਹੈ। ਔਰ ਪੱਤਰਕਾਰ ਫਰੰਟ ਫੇਸ ਹੁੰਦਾ, ਪੱਤਰਕਾਰ ਦਰਬਾਰੀ ਹੈਗਾ ਨਹੀਂ ਹੈ, ਪੱਤਰਕਾਰ ਬਲਤੇਜ ਪੰਨੂ ਹੁੰਦਾ ਨਹੀਂ ਹੈ ਕਿ ਜਿਹੜਾ ਦਰਬਾਰੀ ਬਣ ਜੇ। ਪੱਤਰਕਾਰ ਤੇ ਸਵਾਲ ਪੁੱਛੇਗਾ, ਫਕੀਰ ਵਾਂਗ ਪੁੱਛੇਗਾ। ਔਰ ਪੱਤਰਕਾਰ ਦਾ ਕੰਮ ਸਰਕਾਰ ਜੇ ਨੜਿਨਵੇਂ ਪਰਸੈਂਟ ਸਹੀ ਹੈ, ਨੜਿਨਵੇਂ ਪਰਸੈਂਟ ਦੀ ਗੱਲ ਕਰਨ ਦੀ ਨਹੀਂ ਹੈ। ਜੇ ਇੱਕ ਪਰਸੈਂਟ ਵੀ ਗਲਤ ਹੈ ਇੱਥੇ ਤੇ ਹੰਡਰਡ ਪਰਸੈਂਟ ਹੀ ਗਲਤ ਹੈ। ਪਰ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ, ਆਰਟੀਆਈ ਐਕਟਿਵਿਸਟਾਂ ਨੇ ਆਪਣੀ ਇਨਫੋਰਮੇਸ਼ਨ ਨੂੰ ਸਾਂਝਾ ਕੀਤਾ ਤੇ ਉਹਨਾਂ ਤੇ ਪਾਇਆ ਗਿਆ ਪਰਚਾ। ਮਸਲਾ ਪਰਚਾ ਕੈਂਸਲ ਕਰਾਉਣ ਦਾ ਨਹੀਂ ਹੈ, ਮਸਲਾ ਇਹ ਹੈ ਕਿ ਪੰਜਾਬ ਦੀਆਂ ਬੁਲੰਦ ਆਵਾਜ਼ਾਂ ਜਿਹੜੀ ਸਤਿਗੁਰੂ ਨਾਨਕ ਜੀ ਦੀ ਬੋਲਣ ਦੀ ਸੋਚ, ਬਾਬਰ ਨੂੰ ਜਾਬਰ ਕਹਿਣ ਦੀ ਸੋਚ ਤੇ ਪਹਿਰਾ ਦੇ ਰਹੇ ਨੇ, ਉਹਨਾਂ ਤੇ ਜਦੋਂ ਜਦੋਂ ਕੋਈ ਅੱਤਿਆਚਾਰ ਜਾਂ ਜ਼ੁਲਮ ਹੋਊਗਾ, ਸਮੂਹ ਸਮਾਜ ਇਕੱਠਾ ਹੋਏਗਾ। ਔਰ ਅੱਜ ਤੁਸੀਂ ਦੇਖਿਆ ਆਪਣੇ ਪੱਤਰਕਾਰ ਭਾਈਚਾਰੇ ਦੇ ਨਾਲ ਸਮਾਜਿਕ ਧਾਰਮਿਕ ਜਥੇਬੰਦੀਆਂ, ਚਾਹੇ ਉਹ ਕਿਸੇ ਵੀ ਵਰਗ, ਜਾਤੀ, ਪੰਥ, ਵਿਸ਼ਵਾਸ ਦੀਆਂ ਹੋਣ, ਸਭ ਇੱਕ ਜਗ੍ਹਾ ਇਕੱਠੀਆਂ ਹੋਈਆਂ। ਸਤਾਈ ਤਰੀਕ ਦੀ ਕਾਲ ਆਈ ਹੈ। ਆਪਾਂ ਚਾਹੁੰਦੇ ਸੀ ਕਿ ਮਾਰਚ ਕੱਢਿਆ ਜਾਂਦਾ ਹਾਲ ਬਾਜ਼ਾਰ ਦੀ ਇਤਿਹਾਸਿਕ ਸੜਕ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ, ਪਰ ਕਹਿੰਦੇ ਚਲੋ ਸਤਾਈ ਤੋਂ ਇਕੱਠ ਜਿਹੜਾ ਡੀਸੀ ਆ ਉਹ ਤੋਂ ਦਫ਼ਤਰ ਦੇ ਹੋਏਗਾ, ਉਸ ਤੋਂ ਬਾਅਦ ਕੋਈ ਉੱਥੇ ਆਵਾਜ਼ ਦਿੱਤੀ ਜਾਏਗੀ। ਪਰ ਕਹਿਣਾ ਇਹੀ ਚਾਹਾਂਗੇ ਜੀ ਕਿ ਇਹ ਭਗਵੰਤ ਮਾਨ ਦਾ ਕੰਮ ਨਹੀਂ ਹੈ। ਭਗਵੰਤ ਮਾਨ ਤੇ ਰਬੜ ਸਟੈਂਪ ਚੀਫ ਮਿਨਿਸਟਰ ਹੈ। ਇਹ ਕੰਮ ਜਿਹੜਾ ਵਾ ਮਨੀਸ਼ ਸਿਸੋਦੀਆ ਦੀ ਨੀਤੀ ਜਿਹੜੀ ਸਾਮ ਦਾਮ ਦੰਡ ਦੀ, ਉਹ ਸਭ ਤੋਂ ਪਹਿਲਾਂ ਡੰਡ ਮਿਲ ਰਿਹਾ ਵਾ ਪੱਤਰਕਾਰਾਂ ਨੂੰ। ਪਰ ਪੱਤਰਕਾਰ ਭਾਈਚਾਰਿਆਂ ਦੇ ਨਾਲ ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਾਲ ਖੜੀਆਂ ਨੇ ਔਰ ਵੱਡਾ ਇਕੱਠ ਜਿਹੜਾ ਡੀਸੀ ਆਫਿਸ ਹੋਊਗਾ ਔਰ ਜਵਾਬ ਜਿਹੜਾ ਵਾ ਸਰਕਾਰਾਂ ਨੂੰ ਦਿੱਤਾ ਜਾਏ।
ਧਰਨਿਆਂ 'ਚੋਂ ਬਣੀ ਸਰਕਾਰ ਨੇ ਧਰਨਿਆਂ ਤੇ ਬਿਠਾ ਤੇ ਮਜ਼ਦੂਰ ਹੋਣ ਚਾਹੇ ਕਿਸਾਨ ਹੋਣ ਚਾਹੇ ਪੱਤਰਕਾਰ ਹੋਣ, ਕਿਵੇਂ ਦੇਖਦੇ ਹੋ, ਵੱਡਾ ਬਦਲਾਵ ਹੈ?
ਇਹੋ ਹੀ ਬਦਲਾਵ ਹੈ ਜੀ, ਇਹਨੂੰ ਹੀ ਬਦਲਾਵ ਕਹਿੰਦੇ ਆ ਜੀ। ਧਰਨਿਆਂ ਚੋਂ ਕਿੰਨੇ ਕੁ ਧਰਨੇ ਇਹਨਾਂ ਨੇ ਲਗਾਏ, ਇਹ ਤੁਹਾਨੂੰ ਦੇਖੋ, ਦਿੱਲੀ ਵਾਲਿਆਂ ਨੇ ਤੇ ਇੰਡੀਆ ਅਗੇਂਸਟ ਕਰਪਸ਼ਨ ਤੇ ਇਹਨਾਂ ਨੂੰ ਦਿੱਲੀ 'ਚ ਚੁਣਿਆ, ਪਰ ਦਿੱਲੀ ਵਾਲੇ ਸਾਡੇ ਤੋਂ ਦੋ ਕਦਮ ਪਹਿਲਾਂ ਸਿਆਣੇ ਨਿਕਲੇ, ਖੁੰਝੇ ਲੈਣ ਲਾਤਾ। ਦੋ ਹਜ਼ਾਰ ਸਤਾਈ 'ਚ ਵੀ ਉਮੀਦ ਕਰਦੇ ਹਾਂ। ਪੰਜਾਬ 'ਚ ਇਹਨਾਂ ਨੇ ਕਿਹੜੇ ਧਰਨੇ ਲਾਏ? ਕਿਸਾਨ ਅੰਦੋਲਨ ਮੈਂ ਐਜ਼ ਏ ਪੱਤਰਕਾਰ ਕਵਰ ਕੀਤਾ ਹੋਇਆ, ਜਿੰਨੇ ਡਰਾਮੇ ਬਾਰਡਰ ਤੇ ਦੂਜੇ ਪਾਰ ਬਹਿ ਕੇ ਕਰ ਰਹੇ ਸਨ, ਠੀਕ ਹੈ ਜੀ, ਜੇਲ੍ਹਾਂ ਨੂੰ ਕਿਹਨਾਂ ਨੇ ਮੁਹੱਈਆ ਕਰਾਇਆ? ਜੇਲ੍ਹ ਡਿਪਾਰਟਮੈਂਟ ਜਿਹੜਾ ਵਾ ਉਹ ਕੇਜਰੀਵਾਲ ਦੀ ਸਰਕਾਰ ਦਾ ਸਟੇਟ ਸੂਬਾ ਸਬਜੈਕਟ ਹੈਗਾ ਸੀ। ਇਹ ਉਦੋਂ ਵੀ ਡਰਾਮੇ ਚੱਲ ਰਹੇ ਸਨ, ਕਿਸਾਨ ਅੰਦੋਲਨ 'ਚ ਵੀ ਉਹਨਾਂ ਦੇ ਨਾਲ ਪ੍ਰੋਪਰ ਨਹੀਂ ਹੈਗੇ ਸਨ, ਤੇ ਅੱਜ ਵੀ ਇਹੀ ਹਾਲਾਤ ਹੈਗੇ ਆ। ਤੁਸੀਂ ਮੈਨੂੰ ਇਹ ਦੱਸੋ, ਕਿਹੜੇ ਵਰਗ ਨੂੰ ਡਾਂਗਾਂ ਨਹੀਂ ਪੈ ਰਹੀਆਂ? ਕਿਹੜਾ ਵਰਗ ਐਸਾ ਹੈ ਜਿਹੜਾ ਚਾਹੇ ਮਜ਼ਦੂਰ ਅਧਿਆਪਕ ਹੋਣ, ਦਲਿਤ ਮਜ਼ਦੂਰ ਭੈਣਾਂ ਹੋਣ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਹੋਣ, ਕਿਸਾਨ ਜਥੇਬੰਦੀਆਂ ਹੋਣ, ਟਰਾਲੀ ਚੋਰ ਸਰਕਾਰ ਹੈ। ਮੈਂ ਸੌ ਦਿਨ ਧਰਨਾ ਇੱਥੇ ਲਾਇਆ, ਤੁਸੀਂ ਉਹ ਦੇਖਿਆ ਧਰਨਾ, ਮੇਰੇ ਧਰਨੇ 'ਚ ਇਹਨਾਂ ਨੂੰ ਪੁਤਲੇ ਤੋਂ ਪ੍ਰੋਬਲਮ ਹੈ। ਇਹ ਤੇ ਫਿਰ ਸਿੱਧਾ ਸਿੱਧਾ ਸਵਾਲ ਕਰ ਰਹੇ ਆ, ਸਾਡਾ ਪੁਲਿਸ ਪ੍ਰਸ਼ਾਸਨ ਹਰ ਦੂਸਰੇ ਦਿਨ ਪੁਤਲਾ ਚੱਕ ਕੇ ਲੈ ਜਾਂਦਾ। ਇਹ ਇਹ ਪੁਤਲੇ ਤੱਕ ਤੋਂ ਘਬਰਾਉਣ ਵਾਲੀ ਹੈ ਕਿ ਵੀ ਪੁਤਲੇ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਕਿਉਂ ਲਾਈ ਹੈ? ਇਹ ਸਾਡਾ ਹੱਕ ਹੈਗਾ ਵਾ ਸੰਵਿਧਾਨਿਕ ਢੰਗ ਦੇ ਨਾਲ, ਕੀ ਕਰੀਏ? ਪਰ ਕੋਈ ਐਸਾ ਵਰਗ ਨਹੀਂ ਹੈਗਾ ਪਿਛਲੇ ਚਾਰ ਸਾਲ ਤੋਂ ਜਿਨ੍ਹਾਂ ਨੂੰ ਡਾਂਗਾ, ਕੰਡਿਆਲੀ ਤਾਰਾਂ ਔਰ ਜ਼ੁਲਮ ਜਿਹੜਾ ਵਾ ਬਾਬਰੀ ਸਹਿਣਾ ਨਹੀਂ ਪਿਆ। ਪਰ ਸਾਨੂੰ ਨਿਰਾਸ਼ਾ ਇਹ ਹੁੰਦੀ ਹੈ ਕਿ ਸਾਡੇ ਰਹਿਬਰ ਦੀ ਫੋਟੋ ਲਾਉਂਦੇ। ਠੀਕ ਹੈ ਜੀ, ਬੀਜੇਪੀ, ਕਾਂਗਰਸ, ਅਕਾਲੀ ਜਿਹੜੀਆਂ ਵੀ ਸਰਕਾਰਾਂ ਆਈਆਂ, ਜੋ ਜ਼ੁਲਮ ਕੀਤਾ ਉਹਨਾਂ ਨੇ ਅਲੱਗ ਗੱਲ ਸੀ, ਪਰ ਉਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਨਹੀਂ ਲਾਈ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਨਹੀਂ ਲਾਈ ਸੀ। ਫੋਟੋ ਲਾਣੀ ਬਾਬਾ ਸਾਹਿਬ ਦੀ ਔਰ ਕੀਰਤੀ ਬੇਜ਼ਮੀਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਾਸ਼ੀਏ ਦੇ ਸਮਾਜ ਨੂੰ, ਅਧਿਆਪਕਾਂ ਨੂੰ, ਪ੍ਰੋਫੈਸਰਾਂ ਨੂੰ ਕੁੱਟਣਾ, ਰੋਡਵੇਜ਼ ਦੇ ਮੁਲਾਜ਼ਮਾਂ ਦੀਆਂ ਪੱਗਾਂ ਉਤਰਦੀਆਂ ਵੇਖੀਆਂ, ਪ੍ਰੋਫੈਸਰ ਧੀਆਂ ਦੀਆਂ ਬੇਪਤੀਆਂ ਹੁੰਦੀਆਂ ਵੇਖੀਆਂ, ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੇ ਅੱਜ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਜਿਹੜੇ ਨੇ ਉਹ ਸੜਕਾਂ 'ਤੇ ਹੈਗੇ ਆ। ਸਾਡਾ ਇਸ ਸੂਬਾ ਤਿੰਨ ਕਰੋੜ ਦੀ ਆਬਾਦੀ ਹੈ, ਇੱਕ ਸੌ ਤੀਹ ਪ੍ਰੋਫੈਸਰ ਨੇ ਸਿਰਫ, ਔਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਮਾਲਕ ਭੇਜ ਦਿੱਤਾ ਜਾਂਦਾ ਰਾਜ ਸਭਾ ਦੇ ਵਿੱਚ। ਸਿੱਖਿਆ, ਸਿਹਤ, ਰੋਜ਼ਗਾਰ ਦੇ ਉੱਤੇ ਜੋ ਇਸ ਸਰਕਾਰ ਨੇ ਬਾਬਾ ਸਾਹਿਬ ਦੀ ਫੋਟੋਆਂ ਲਾ ਕੇ ਡਾਕੇ ਮਾਰੇ ਆ, ਉਹ ਸ਼ਾਇਦ ਇਹਦਾ ਕੋਈ ਨਵਾਂ ਕੋਈ ਪੁਰਾਣੀ ਉਦਾਹਰਨ ਹੈਗੀ ਹੋਈ।
ਤੁਸੀਂ ਆਂਦੇ ਬਦਲਾਵ ਨਹੀਂ ਹੋਇਆ, ਪਰ ਬੋਰਡ ਜਿਹੜੇ ਨੇ ਹਰ ਚੌਰਾਹੇ ਤੇ ਨਜ਼ਰ ਆ ਰਹੇ ਨੇ, ਜਿੱਥੇ ਬੜੇ ਬੜੇ ਹੋਰਡਿੰਗ ਲਾਏ ਜਾਂਦੇ ਨੇ, ਰੁਜ਼ਗਾਰ ਦਿੱਤਾ, ਨਸ਼ੇ ਨੂੰ ਠੱਲ ਪਾਤੀ, ਹੁਣ ਜਿਹੜਾ ਮਿਸ਼ਨ ਪ੍ਰਹਾਰ ਚੱਲ ਰਿਹਾ, ਗੈਂਗਸਟਰਾਂ ਨੂੰ ਠੱਲ ਪਾਤੀ, ਇਹ ਬਦਲਾਵ ਹੈ? ਉਹ ਤਾਂ ਆਪਣੇ ਆਪ ਨੂੰ ਦੱਸ ਰਹੇ ਕਿ ਅਸੀਂ ਜਿੰਨੀਆਂ ਵੀ ਵਾਅਦੇ ਕੀਤੇ ਸੀ ਉਹ ਚੌਂ ਸਾਲਾਂ ਦੇ ਵਿੱਚ ਨਿਭਾਤੇ ਨੇ।
ਦੇਖੋ, ਦਿੱਲੀ ਹਾਰ ਤੋਂ ਪਹਿਲਾਂ ਪਹਿਲਾਂ ਦਿੱਲੀ ਹਾਰ ਜਦੋਂ ਹੋਈ ਉਸ ਤੋਂ ਪਹਿਲਾਂ ਸੂਬਾ ਪੰਜਾਬ 'ਚ ਤਿੰਨ ਸਾਲ ਚਿੱਟਾ ਸ਼ਰੇਆਮ ਵਿਕਿਆ, ਪੀਜ਼ੇ ਤੋਂ ਪਹਿਲਾਂ ਪਹੁੰਚਿਆ। ਉਹ ਕੌਣ ਵੇਚਦਾ ਰਿਹਾ? ਲੈਂਡ ਮਾਫੀਆ ਕੌਣ ਸੀ? ਸੈਂਡ ਮਾਫੀਆ ਕੌਣ ਸੀ? ਰੇਤ ਮਾਫੀਆ ਕੌਣ ਸੀ? ਤਿੰਨ ਸਾਲ ਇਸ ਸੂਬੇ ਦੇ ਵਿੱਚ ਧੜੱਲੇ ਨਾਲ ਕੰਮ ਹੋਇਆ। ਜਦੋਂ ਦਿੱਲੀ 'ਚ ਲਾਲਾ ਜੀ ਵਿਹਲੇ ਹੋ ਗਏ, ਫਿਰ ਇੱਥੇ ਕੰਮ ਸ਼ੁਰੂ ਕਰਤਾ ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਕੋਈ ਵੀ ਯੁੱਧ ਕਾਮਯਾਬ ਨਹੀਂ ਹੋ ਸਕਦਾ ਬਿਨਾਂ ਪੁਲਿਸ ਸੁਧਾਰ ਕੀਤੇ। ਜੇ ਅਕਾਲੀਆਂ ਵੇਲੇ ਚਿੱਟਾ ਵਿਕਿਆ, ਕਾਂਗਰਸ ਵੇਲੇ ਵਿਕਿਆ, ਤੇ ਇਹਨਾਂ ਦੇ ਤਿੰਨ ਸਾਲ 'ਚ ਵਿਕਿਆ, ਤੇ ਉਹ ਪੁਲਿਸ ਦੀ ਸਰਪ੍ਰਸਤੀ 'ਚ ਹੀ ਵਿਕਿਆ। ਉਹੀ ਪੁਲਿਸ ਤੋਂ ਤੁਸੀਂ ਇਹ ਉਮੀਦ ਕਰ ਰਹੇ ਹੋ ਕਿ ਉਹ ਇਹਨੂੰ ਖਤਮ ਕਰਨਗੇ? ਵਿਦਆਊਟ ਪੁਲਿਸ ਸੁਧਾਰ ਕੀਤੇ ਇਹ ਸਿਰਫ ਡਰਾਮੇਬਾਜ਼ੀ ਹੈ, ਸੋਸ਼ਲ ਮੀਡੀਆ ਡਰਾਮੇਬਾਜ਼ੀ ਹੈ। ਚਿੱਟਾ ਅੱਜ ਵੀ ਕਿਸੇ ਜਗ੍ਹਾ ਤੇ ਚਲੇ ਜਾਓ ਤੁਸੀਂ, ਹਰ ਜਗ੍ਹਾ ਚਿੱਟਾ ਨਸ਼ਾ ਹਰ ਜਗ੍ਹਾ ਅਵੇਲੇਬਲ ਆ ਔਰ ਉਸੇ ਤਰੀਕੇ ਕੰਮ ਚੱਲ ਰਿਹਾ ਵਾ। ਛੋਟੇ ਛੋਟੇ ਮਕਾਨ ਜਿਹੜੇ ਨੇ ਮੇਰੇ ਸਮਾਜ ਦੇ, ਗਰੀਬ ਸਮਾਜ ਦੇ, ਉਹਨੂੰ ਢਾਹ ਕੇ ਪੰਜਾਹ ਗੱਜ ਦੇ ਉਹ ਹੋਲਸੇਲਰ ਨੇ, ਉਹ ਸਿੰਡੀਕੇਟ ਦੇ ਮੈਂਬਰ ਨੇ, ਉਹ ਕਿਲੋਆਂ ਦੀ ਹੈਰੋਇਨ ਲਿਆਉਂਦੇ ਨੇ।
ਇਹ ਕਿਹੜੀ ਆਪਾਂ ਕਰ ਰਹੇ ਹਾਂ? ਪੋਸ਼ ਕਲੋਨੀਆਂ 'ਚ ਰਹਿੰਦੇ ਨੇ ਭਾਈ ਸਾਹਿਬ, ਉਹ ਅਮੀਰ ਨੇ, ਥਾਰਾਂ 'ਚ ਘੁੰਮਦੇ ਆ, ਫੋਰਚੂਨਰਾਂ 'ਚ ਘੁੰਮਦੇ ਨੇ, ਉਹ ਨੇ ਸਿੰਡੀਕੇਟ ਦੇ ਮੈਂਬਰ। ਉਹ ਤੇ ਅੱਜ ਤੱਕ ਇੱਕ ਇੱਕ ਵੀ ਕੋਈ ਪੋਸ਼ ਇਲਾਕੇ ਦੀ ਕੋਈ ਕਲੋਨੀ 'ਚ ਕੋਈ ਹਵੇਲੀ, ਕੋਈ ਕੋਠੀ ਤੁਸੀਂ ਢਹਿੰਦੀ ਵੇਖੀ? ਚਾਲੀ ਪੰਜਾਹ ਗਜ ਦਾ ਗਰੀਬ ਦਾ ਘਰ ਹੁੰਦਾ, ਉਹ ਆਪਣੇ ਬੱਚੇ ਨੂੰ ਘਰ ਵੀ ਚੁੱਕਾ ਹੁੰਦਾ ਬੇਦਖਲ, ਤਾਂ ਵੀ ਉਹਦੇ ਤੇ ਜੇਸੀਬੀ ਚਲਾਤੀ ਜਾਂਦੀ, ਕਿਹੜਾ ਪੁੱਛਣਾ ਕੀ? ਇਹ ਆ ਨਸ਼ਾ, ਜੰਗ ਨਸ਼ਿਆਂ ਦੇ ਵਿਰੁੱਧ, ਜ਼ਮੀਨ ਦੇ ਉੱਤੇ ਨਹੀਂ ਹੈਗੀ। ਸੋਸ਼ਲ ਮੀਡੀਆ I T cell ਸਭ ਤੋਂ ਸ਼ਾਨਦਾਰ ਹੈ ਇਹਨਾਂ ਦਾ, ਉਹ ਕੰਮ ਵਧੀਆ ਕਰਦਾ, ਉਹਨੂੰ ਮੁਬਾਰਕਾਂ। ਔਰ I T cell ਨੇ ਕਿੰਨੀ ਕਿੰਨੀ ਘਟੀਆ ਇਹਨਾਂ ਦੀਆਂ ਹਰਕਤਾਂ ਕਰਦੇ ਨੇ। ਮੇਰੇ ਕੋਲ ਮੋਬਾਈਲ 'ਚ ਫੋਟੋ ਹੈ ਜਿਸ 'ਚ ਸੱਚਖੰਡ ਦੇ ਦੀ ਤਸਵੀਰ ਨੂੰ ਪੂਰੀ ਤਰ੍ਹਾਂ ਟੈਂਪਰਡ ਕੀਤਾ ਗਿਆ, ਤੇ ਮੈਂ ਤੁਹਾਨੂੰ ਦਿਖਾ ਵੀ ਸਕਦਾ। ਉਹ ਇੱਦਾਂ ਦੀਆਂ ਘਟੀਆ ਹਰਕਤਾਂ ਦਿੱਲੀ ਤੋਂ ਕਰਦੇ ਆ। ਉਹਨਾਂ ਇਹ I T cell ਹੈਗਾ ਜਿਹੜਾ ਸਾਰੀਆਂ ਹਰਕਤਾਂ ਕਰ ਰਿਹਾ। ਪੰਜਾਬ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਆਪਣੀ ਖੇਤਰੀ ਪਾਰਟੀ ਕੋਈ ਚੁਣਨੀ ਪਏਗੀ। ਵਿਦਆਊਟ ਖੇਤਰੀ ਪਾਰਟੀ ਤਾਮਿਲਨਾਡੂ ਵਾਲਿਆਂ ਨੂੰ ਕਿਉਂ ਨਹੀਂ ਸਮੱਸਿਆ ਆਉਂਦੀ, ਕੋਈ ਆਂਧਰਾ ਵਾਲਿਆਂ ਨੂੰ ਕਿਉਂ ਨਹੀਂ ਆਉਂਦੀ? ਅਕਾਲੀ ਦਲ ਬਾਦਲ ਦਾ ਗਿਰਾਵਟ 'ਚ ਜਾਣਾ ਉਹ ਆਪਣੀ ਹਰਕਤਾਂ ਦੇ ਕਰਕੇ ਗਏ ਆ, ਪਰ ਪੰਜਾਬ ਲਈ ਮਾੜਾ। ਕੋਈ ਨਵਾਂ ਗੈਰ ਬਦਲ ਐਸਾ ਆਉਣਾ ਚਾਹੀਦਾ ਜਿਹੜਾ ਖੇਤਰੀ ਪਾਰਟੀ ਦੇ ਤੌਰ ਤੇ ਹੋਵੇ। ਸਾਡਾ ਜਿਹੜੀ ਬੋਲੀ ਹੈ, ਸਾਡੀ ਭਾਸ਼ਾ ਵਾ, ਸਾਡੇ ਹੱਕ ਨੇ, ਸੰਵਿਧਾਨਿਕ ਹੱਕ ਨੇ, ਸਟੇਟ ਦੇ ਹੱਕ ਨੇ, ਉਹ 'ਤੇ ਪਹਿਰਾ ਦੇ ਸਕੇ।
ਸਤਾਈ ਨੂੰ ਹੁਣ ਜਿਹੜਾ ਮਾਝੇ ਦੀ ਧਰਤੀ ਤੇ ਵੱਡਾ ਇਕੱਠ ਹੋਣਾ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ, ਪੱਤਰਕਾਰਾਂ ਵੱਲੋਂ ਜਿਹੜਾ ਅੱਜ ਸੁਨੇਹਾ ਲਾਇਆ ਗਿਆ ਹੈ?
ਦੇਖੋ, ਮਾਝੇ ਦਾ ਸਾਡਾ ਇਤਿਹਾਸ ਸੁਨਹਿਰਾ ਹੈਗਾ, ਸ਼ਾਨਦਾਰ ਹੈਗਾ, ਸ਼ਾਇਦ ਹੀ ਕੋਈ ਸਾਡਾ ਮੁਕਾਬਲਾ ਕਰ ਸਕਦਾ ਹੋਵੇ। ਪਰ ਇਹ ਮੰਨਾਂਗਾ ਕਿ ਮਾਲਵਾ ਇਸ ਟਾਈਮ ਕ੍ਰਾਂਤੀ ਦੀ ਇੱਕ ਚਰਖੇਸ ਧਰਤੀ ਹੈ। ਮਾਲਵੇ 'ਚ ਦੇਖੋ ਪੱਤਰਕਾਰ ਮੂਵਮੈਂਟ ਵੀ ਜਿਹਦੀ ਕਹਿ ਲਓ, ਕਿਸਾਨਾਂ ਦੀ, ਮਜ਼ਦੂਰਾਂ ਦੀ ਮੂਵਮੈਂਟ ਕਹਿ ਲਓ, ਉਹ ਮਾਝੇ ਨਾਲੋਂ ਜ਼ਿਆਦਾ ਹੁੰਦੀ ਹੈ, ਮੰਨਣਾ ਪਏਗਾ ਸਾਨੂੰ। ਪਰ ਮਾਝੇ 'ਚ ਇੱਕ ਮੌਕਾ ਮਿਲ ਗਿਆ, ਮਾਲਵੇ ਦੇ ਭਰਾ ਆਏ ਨੇ, ਇੱਕ ਐਸਾ ਮੁੱਦਾ ਲਿਆਏ ਨੇ ਜਿਹੜਾ ਸਾਡੇ ਨਾਲ ਵੀ ਜੁੜਿਆ ਪਿਆ ਵਾ। ਔਰ ਪੱਚੀ ਸੀਟਾਂ ਤੇ ਸਾਡੀਆਂ ਵੀ ਹੈਗੀਆਂ ਨੇ ਨਾ, ਬਾਰਡਰ ਏਰੀਆ ਦੇ ਕਰਕੇ ਸਾਡਾ ਪਿਛੜਾਪਨ ਜਿਹੜਾ ਵਾ ਉਹ ਉਸ ਤੋਂ ਜ਼ਿਆਦਾ ਹੈਗਾ ਮਾਲਵੇ ਨਾਲੋਂ ਵੀ। ਉਹ ਇਹ ਮੌਕਾ ਹੈਗਾ ਪੱਤਰਕਾਰਾਂ ਦੇ ਨਾਲ ਖੜ੍ਹਨ ਦਾ ਔਰ ਆਪਣੇ ਮੁੱਦੇ ਲਿਆਉਣ ਦਾ। ਜੇ ਪੱਤਰਕਾਰ ਹੀ ਸਮਝ ਲਓ ਦਬਾ ਦਿੱਤੇ ਜਾਂਦੇ ਆ, ਠੀਕ ਹੈ, ਕੇਂਦਰੀ ਨਿਜ਼ਾਮ ਅੱਗੇ ਪੱਤਰਕਾਰ ਨੂੰ ਪੂਰੇ ਭਾਰਤ 'ਚ ਟਾਰਗੇਟ ਕਰ ਰਿਹਾ, ਜੇ ਇੱਥੇ ਵੀ ਦਬਾ ਲਏ ਜਾਂਦੇ ਆ, ਕੁਛ ਆਵਾਜ਼ਾਂ ਤੇ ਰਹਿ ਗਈਆਂ ਵਾ ਤੁਹਾਡੇ ਵਰਗੀਆਂ, ਜੇ ਉਹ ਵੀ ਦਬਾ ਲਈਆਂ ਜਾਣਗੀਆਂ ਤੇ ਜਥੇਬੰਦਕ ਆਗੂਆਂ ਦੀ ਗੱਲ ਰੱਖੇਗਾ ਕੌਣ, ਮਜ਼ਦੂਰ ਦੀ ਗੱਲ ਰੱਖੇਗਾ ਕੌਣ, ਗਰੀਬ ਦਬੇ ਕੁਚਲੇ ਸਮਾਜ ਦੀ, ਕਿਸਾਨ ਦੀ ਗੱਲ ਰੱਖੇਗਾ ਕੌਣ? ਸੋ ਇੱਕ ਸ਼ਾਨਦਾਰ ਮੌਕਾ ਹੈਗਾ ਕਿ ਆਪਾਂ ਸਤਾਈ ਤਰੀਕ ਨੂੰ ਸਮੂਹ ਸਮਾਜ ਜਿਹੜਾ, ਮੈਂ ਆਪਣੇ ਸਮਾਜ ਦੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਪੂਰੀ ਅਸ਼ੋਰੈਂਸ ਦਿੰਦਾ ਕਿ ਉਸ ਦਿਨ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰ ਹੋਵਾਂਗੇ। ਔਰ ਇੱਕ ਮੌਕਾ ਵੀ ਹੈਗਾ, ਨਾਲ ਪੱਤਰਕਾਰ ਬਹਾਨਾ ਬਣ ਰਹੇ ਨੇ, ਬਾਬਾ ਸਾਹਿਬ ਦੀ ਸੋਚ ਨੂੰ ਇਕੱਠਾ ਕਰਨ ਦਾ ਮੌਕਾ ਮਿਲ ਗਿਆ ਸਾਨੂੰ, ਔਰ ਮਜ਼ਦੂਰ ਤੇ ਕਿਸਾਨ ਦੇ ਵਿੱਚ ਇੱਕ ਪਾੜਾ ਜਿਹੜਾ ਹੈਗਾ ਵਾ ਉਹ ਵੀ ਖਤਮ ਕੀਤਾ ਜਾ ਸਕਦਾ, ਇਕੱਠੇ ਹੋ ਸਕਦੇ ਆ। ਇੱਕ ਨੀਲਾ ਝੰਡਾ, ਲਾਲ ਝੰਡਾ, ਜਿੰਨੇ ਵੀ ਝੰਡੇ ਨੇ ਹੱਕਾਂ ਦੇ ਝੰਡੇ ਨੇ, ਇਹਨਾਂ ਨੂੰ ਵੀ ਇਕੱਠਾ ਕਰਨ ਦਾ ਮੌਕਾ ਤੇ ਧਾਰਮਿਕ ਰੰਗ ਵੀ ਨਾਲ ਸਾਡੇ ਇਕੱਠੇ ਹੋਣ।
ਧੰਨਵਾਦ ਜੀ। ਤਾਂ ਸੋਹਲ ਸਾਹਿਬ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਮਾਝੇ ਦੀ ਧਰਤੀ ਤੇ ਮਾਲਵੇ ਵਾਲੇ ਭਰਾ ਆਏ ਨੇ ਸਾਡੇ, ਜਿਨ੍ਹਾਂ ਦੇ ਪਰਚੇ ਦਰਜ ਹੋਏ ਨੇ, ਅੱਜ ਮਾਝੇ ਦੀ ਧਰਤੀ ਤੇ ਪਹੁੰਚੇ ਨੇ ਤੇ ਮਾਝੇ ਦੇ ਭਊਆਂ ਨੇ ਵੀ ਜਿਹੜਾ ਥਾਪੜਾ ਦੇ ਦਿੱਤਾ।
ਗੁਰੂਆਂ ਪੀਰਾਂ ਦੀ ਧਰਤੀ ਆ। ਲੋਕੀ ਕਹਿੰਦੇ ਮਾਝਾ ਮਾਝਾ ਕਿਉਂ ਕਰਦੇ ਆ? ਇਤਿਹਾਸ ਫੋਲ ਕੇ ਵੇਖੀਏ, ਇਤਿਹਾਸ ਪੜ੍ਹ ਕੇ ਵੇਖੀਏ, ਸੋਸ਼ਲ ਮੀਡੀਆ ਤੇ ਅਫਸਰ ਹੀ ਗੱਲਾਂ ਹੁੰਦੀਆਂ। ਜਿੰਨਾ ਹਮਲਿਆਂ ਦਾ, ਅਬਦਾਲੀ ਵਰਗਿਆਂ ਦੇ ਜੇ ਰਾਹ ਰੋਕਿਆ ਤਾਂ ਮਾਝੇ ਵਾਲਿਆਂ ਰੋਕੇ ਆ। ਕੋਈ ਵੀ ਮੂਵਮੈਂਟ ਇਹ ਤੋਂ ਉੱਠੀ ਆ, ਜਿੱਤ ਹਾਸਲ ਹੋਈ ਆ ਮਾਝੇ ਤੋਂ ਆ। ਤੇ ਜਿਹੜਾ ਹੁਣ ਆਪਾਂ ਅੱਜ ਇਸ ਪ੍ਰੋਗਰਾਮ 'ਚ ਆਏ ਸੀ, ਉਹ ਗੱਲ ਹੈਗੀ ਸਾਡੇ ਪੱਤਰਕਾਰ ਭਰਾਵਾਂ ਤੇ ਜਿਹੜਾ ਪਿਛਲੇ ਦਿਨੀ ਪਰਚਾ ਦਰਜ ਕੀਤਾ ਗਿਆ ਕਿ ਉਹਨਾਂ ਪੰਜਾਬ ਸਰਕਾਰ ਨੂੰ, ਮੈਂ ਕਹਿੰਦਾ ਹੁੰਦਾ ਪ੍ਰਚਾਰ ਸਰਕਾਰ ਨੂੰ ਇਹ ਸਵਾਲ ਕੀਤਾ ਸੀ ਵੀ ਜਿਹੜਾ ਤੁਸੀਂ ਇਹ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕਰਦੇ ਹੋ, ਜਿਹੜਾ ਜਹਾਜ਼ ਆ, ਮੁੱਖ ਮੰਤਰੀ ਇੱਥੇ ਹੈ ਨਹੀਂ ਆ, ਇਹ ਕੌਣ ਉਡਾਉਂਦਾ ਫਿਰਦਾ? ਸਵਾਲ ਕੀਤਾ, ਤੁਸੀਂ ਜਵਾਬ ਦਿਓ। ਉਹਨਾਂ ਜਵਾਬ ਦੀ ਥਾਂ ਤੇ ਪਰਚਾ ਦਿੱਤਾ। ਉਹ ਭਰਾ ਜਿਹੜੇ ਹੱਕ ਸੱਚ ਦੀ ਗੱਲ ਕਰਦੇ ਆ, ਪਹਿਲਾਂ ਭਗਵੰਤ ਮਾਨ ਦੇ ਸਾਥੀ ਰਹੇ ਆ। ਸੋ ਉਦੋਂ ਉਹਨਾਂ ਇਮੋਸ਼ਨਲ ਹੋ ਕੇ ਕਿ ਦੂਜੀਆਂ ਸਰਕਾਰਾਂ ਤੋਂ ਅੱਕ ਕੇ, ਕਾਂਗਰਸ ਅਕਾਲੀ ਤੋਂ ਅੱਕ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਲਿਆਂਦੀ। ਅਸੀਂ ਵੀ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਬੜੀ ਸਕੂਨ ਸਾਨੂੰ ਮਿਲਿਆ ਸੀ ਵੀ ਆਮ ਆਦਮੀ ਪਾਰਟੀ ਆਈ, ਪਰ ਜਦੋਂ ਦਿਨਾਂ ਮਹੀਨਿਆਂ ਬਾਅਦ ਇਹਨਾਂ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕੀਤੇ, ਪਹਿਲੀਆਂ ਸਰਕਾਰਾਂ ਨਾਲੋਂ ਭੈੜੇ ਨਿਕਲੇ। ਸੋ ਇਹਨਾਂ ਨੇ ਫਿਰ ਸਵਾਲ ਕੀਤੇ, ਪਰਚਾ ਆਇਆ ਤੇ ਇਹ ਰੋਸ ਵਜੋਂ ਹੀ ਇਹ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਸਾਡੀ ਜਨਮ ਭੂਮੀ ਆ, ਇੱਥੇ ਇਕੱਠੇ ਹੋਏ ਅਸੀਂ ਆਪਣੇ ਸਾਥੀਆਂ ਨਾਲ ਆਏ ਆ, ਇਹਨਾਂ ਦਾ ਸਾਥ ਦੇਣ ਵਾਸਤੇ ਆਏ ਕਿ ਪੰਜਾਬ ਸਰਕਾਰ ਨੂੰ ਇਹ ਕੰਮ ਛੱਡ ਕੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਆ। ਉਹ ਜਦੋਂ ਕੋਈ ਪੱਤਰਕਾਰ ਮਾੜਾ ਜਿਹਾ ਇੱਕ ਸਵਾਲ ਪੁੱਛਦਾ, ਪਰਚਾ ਦੇ ਦਿੰਦੇ ਆ, ਘਰਾਂ 'ਚ ਨਜ਼ਰਬੰਦ ਕਰ ਲੈਂਦੇ ਆ। ਸੋ ਇਹ ਕੋਝੀਆਂ ਜਿਹੜੀਆਂ ਹਰਕਤਾਂ ਇਹ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਸਰਕਾਰ ਦਾ ਕੰਮ ਆ ਕਿ ਜਿਹੜੇ ਹਾਸ਼ੀਏ ਤੇ ਗਏ ਲੋਕ ਆ, ਜਿਹੜੇ ਲੋਕਾਂ ਦੀਆਂ ਸੁੱਖ ਸਹੂਲਤਾਂ ਦੀ ਗੱਲ ਕੀਤੀ ਜਾਣੀ ਚਾਹੀਦੀ ਆ। ਸੋ ਉਸ ਮਸਲੇ 'ਚ ਅੱਜ ਅਸੀਂ ਮਾਝੇ ਵਾਲਿਆਂ ਦਾ ਸਵਾਗਤ ਕੀਤਾ ਤੇ ਇਹਨਾਂ ਨਾਲ ਜਿਵੇਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਚੰਡੀਗੜ੍ਹ ਸਤਾਰਾਂ ਸੈਕਟਰ, ਉਦੋਂ ਵੀ ਮੈਂ ਆਪਣੇ ਸਾਥੀਆਂ ਸਮੇਤ ਪਹੁੰਚਿਆ ਸੀ। ਇਹ ਤੇ ਸਾਡੀ ਜਨਮ ਭੂਮੀ ਆ, ਸੋ ਇਹਨਾਂ ਦਾ ਸਵਾਗਤ ਵੀ ਕੀਤਾ, ਜਿੰਨੇ ਜੋਗੇ ਇਹਨਾਂ ਦੇ ਨਾਲ ਖਲੋਤੇ ਆ। ਤੇ ਜਿਹੜੀ ਹੁਣ ਇਸ ਤੋਂ ਅੱਗੇ ਜਿਹੜੀ ਰਣਨੀਤੀ ਆ, ਜਦੋਂ ਵੀ ਇਹਨਾਂ ਨੇ ਅੰਮ੍ਰਿਤਸਰ ਸਾਹਿਬ 'ਚ ਕੋਈ ਮਤਲਬ ਆਵਾਜ਼ ਬੁਲੰਦ ਕਰਨੀ ਆ ਤੇ ਅਸੀਂ ਜਿਹੜਾ ਉਹ ਪਹਿਲਾਂ ਦੀ ਤਰ੍ਹਾਂ ਜਿਹੜਾ ਇਹਨਾਂ ਦਾ ਸਵਾਗਤ ਕਰਾਂਗੇ।
ਕਿਵੇਂ ਦੇਖਦੇ ਹੋ, ਇਹੀ ਭਗਵੰਤ ਮਾਨ ਹੋਰੀ ਆਂਦੇ ਸੀਗੇ ਜਦੋਂ ਵੀ ਸਵਾਲ ਪੁੱਛਣਾ ਸਾਨੂੰ ਬਾਹੋਂ ਫੜਦੇ ਹੋ, ਪਰ ਅੱਜ ਦਾ ਸਵਾਲ ਪੁੱਛਣ ਵਾਲੇ ਜਿਹੜੇ ਆਰਟੀਆਈ ਵਾਲੇ ਨੇ ਉਹਨਾਂ ਦੇ ਵੀ ਪਰਚੇ ਨੇ, ਤੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਵੀ ਪਰਚੇ ਨੇ, ਤੇ ਮਜ਼ਦੂਰ ਵੀ ਧਰਨਿਆਂ ਤੇ ਨੇ ਤੇ ਕਿਸਾਨ ਵੀ ਧਰਨਿਆਂ ਤੇ।
ਮੈਂ ਕਹਿੰਦਾ ਜੀ ਸਾਰੇ ਬੰਨੇ ਹਾਹਾਕਾਰ ਮੱਚੀ ਪਈ ਆ। ਸਾਡੀਆਂ ਜਿਹੜੀਆਂ ਭੈਣਾਂ ਜਿਹੜੇ ਆਪਣੇ ਹੱਕ ਵਾਸਤੇ ਵੱਡੀਆਂ ਵੱਡੀਆਂ ਜਿਹੜੀਆਂ ਉਹ ਡਿਗਰੀਆਂ ਲੈ ਕੇ ਬਹੁਤ ਤਰਾਸ ਦੀਆਂ, ਉਹਨਾਂ ਤੇ ਡਾਂਗਾਂ ਵਰਾਈਆਂ ਜਾਂਦੀਆਂ। ਜਿਹੜੇ ਚਿੱਟਾ ਵੇਚਣ ਵਾਲੇ ਆ ਜਾਂ ਕੋਈ ਸਾਡੇ ਸਮਾਜ ਨੂੰ ਖਰਾਬ ਖਰਾਬ ਕਰਨ ਵਾਲੇ ਲੋਕ ਆ, ਇਹਨਾਂ ਦੀ ਆਪਸ ਜਿਹੜੀ ਆ ਉਹ ਗੰਢ ਤੋਪਿਆ। ਸੋ ਇਸੇ ਗੱਲ ਦੀ ਤੇ ਤਰਾਸਦੀ ਵੀ ਪਹਿਲੀਆਂ ਸਰਕਾਰਾਂ ਤੋਂ ਅੱਕ ਤੇ ਇਹਨਾਂ ਨੂੰ ਚੁਣਿਆ। ਸੋ ਪਰਨਾਲਾ ਉੱਥੇ ਦਾ ਉੱਥੇ ਆ। ਪਰ ਮੈਂ ਇਹ ਅਪੀਲ ਤੁਹਾਡੇ ਇਸ ਮਿੱਟੀ ਚੈਨਲ ਦਾ ਧੰਨਵਾਦ ਆ, ਤੁਸੀਂ ਲਾਲੀ ਜੀ ਸਮੇਂ-ਸਮੇਂ ਤੇ ਪਹਿਲਾਂ ਵੀ, ਕਿਉਂਕਿ ਆਪਣਾ ਅਠਾਰਾਂ ਵੀਹ ਸਾਲ ਦਾ ਵਾਹ ਆ, ਤੁਸੀਂ ਵੇਖੋ ਹੁਣ ਤੁਸੀਂ ਲੋਕਤੰਤਰ ਦਾ ਚੌਥਾ ਥੰਮ ਜੇ ਤੇ ਸਭ ਤੋਂ ਮਜ਼ਬੂਤ ਥੰਮ ਆ। ਜਦੋਂ ਸਾਰੇ ਬੰਨੇ ਹਨੇਰਾ ਹਨੇਰਾ ਹੋ ਜਾਂਦਾ ਨਾ, ਤੇ ਪਹਿਲਾਂ ਕੀ ਹੁੰਦਾ ਸੀ ਵੀ ਜਦੋਂ ਕਿਸੇ ਨਾਲ ਮਸਲਾ ਬਣਦਾ ਤੇ ਉਹ ਕਹਿੰਦੇ ਯਾਰ ਥਾਣੇ ਚੱਲੀਏ। ਹੁਣ ਜਦੋਂ ਮਸਲਾ ਬਣਦਾ ਨਾ, ਉਹ ਕਹਿੰਦੇ ਯਾਰ ਪੱਤਰਕਾਰ ਕੋਈ ਚੰਗਾ ਲੱਭੀਏ। ਸੋ ਤੁਸੀਂ ਹੜ੍ਹਾਂ 'ਚ ਗੱਲ ਕਰੀਏ, ਤੁਸੀਂ ਵੇਖੋ ਤੁਹਾਡੇ ਇਸ ਚੈਨਲ ਰਾਹੀਂ ਜਾਂ ਜਿੰਨੇ ਵਰਗੇ ਹੋਰ ਤੁਹਾਡੇ ਭਰਾ ਵਾ ਚੈਨਲ ਵਾਲੇ, ਉਹਨਾਂ ਦੀ ਆਵਾਜ਼ ਨਾਲ ਉਹਨਾਂ ਲੋਕਾਂ ਦੇ ਘਰ ਬਣੇ ਆ, ਬਣ ਰਹੇ ਆ। ਸਰਕਾਰਾਂ ਨੇ ਉਹ ਕੀ ਇੱਕ ਪਾਣੀ ਦਾ ਪਾਣੀ ਦੀ ਬੋਤਲ ਜਾਂ ਛੋਟੇ ਛੋਟੇ ਰਸਾਂ ਦੇ ਪੈਕਟ ਭੇਜੇ। ਤੁਹਾਡੇ ਇਸ ਚੈਨਲਾਂ ਰਾਹੀਂ, ਪੱਤਰਕਾਰਾਂ ਦੇ ਰਾਹੀਂ ਲੋਕਾਂ ਦੀ ਆਵਾਜ਼ ਬੁਲੰਦ ਹੋਈ ਆ। ਜਿਹੜੇ ਸਾਡੇ ਕੋਈ ਕਿਰਤੀ ਭਰਾ, ਉਹਨਾਂ ਦਸਵੰਧ ਕੱਢ ਕੇ ਉਹਨਾਂ ਨੂੰ ਜਿਹੜਾ ਉਹ ਦੁੱਖ ਤਕਲੀਫਾਂ ਚੋਂ ਕੱਢਿਆ, ਜ਼ਮੀਨਾਂ ਦੇ ਸਾਰੇ ਮਸਲੇ ਹੱਲ ਕੀਤੇ। ਪਰ ਸਰਕਾਰ ਨੂੰ ਤੇ ਸਗੋਂ ਤੁਹਾਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਕਿਉਂਕਿ ਸਰਕਾਰ ਵੀ ਤੇ ਤੁਹਾਡੇ ਪੱਤਰਕਾਰ ਭਰਾਵਾਂ ਨੇ ਬਣਾਈ ਸੀ। ਸੋ ਇਹੋ ਤੇ ਤਰਾਸਦੀ ਆ। ਮੈਨੂੰ ਤੇ ਹੁਣ ਇਹ ਸਮਝ ਨਹੀਂ ਆਉਂਦੀ ਵੀ ਇਹ ਜਿਹੜੇ ਕਿਸੇ ਚੀਜ਼ ਨੂੰ ਬਣਾਉਂਦੇ ਆ, ਉਹਨਾਂ ਨੂੰ ਖਤਮ ਕਰਦੇ ਆ। ਜਿੰਨੇ ਵੀ ਪੁਰਾਣੇ ਕੋਈ ਮਤਲਬ ਸਾਫ ਸੁਥਰੇ ਵਰਕਰ ਸੀ ਜਾਂ ਕੋਈ ਆਗੂ ਸੀ, ਜਿੰਨਾ ਪਾਰਟੀ ਬਣੇ, ਸਾਰਿਆਂ ਨੂੰ ਨੁਕਰੇ ਲਾ ਕੇ ਇਹ ਕਹਿੰਦੇ ਵੀ ਗੰਦਮੰਦ ਨਹੀਂ ਲੈਣਾ, ਇਹਨਾਂ ਦੂਜੀਆਂ ਪਾਰਟੀਆਂ ਦੇ ਜੋ ਰਹਿੰਦ ਖੂੰਹਦ ਸਾਰੀ ਆਪਣੀ ਪਾਰਟੀ 'ਚ ਵਾੜ ਕੇ। ਸੋ ਪੰਜਾਬ ਦਾ ਭਲਾ ਕਰਨ ਦੀ ਥਾਂ ਤੇ ਇਹਨਾਂ ਪਹਿਲਾਂ ਨਾਲੋਂ ਜਿਹੜਾ ਉਹ ਪੰਜਾਬ ਨੂੰ ਖਤਮ ਕਰਨ ਤੇ ਤੁਲੇ ਆ, ਤੇ ਜਿੰਨਾ ਕੋਈ ਇੱਥੋਂ ਦਾ ਸਾਡਾ ਕੋਈ ਪੈਸਾ ਵਾ, ਸਾਰਾ ਦਿੱਲੀ ਨੂੰ ਜਾ ਰਿਹਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਸਾਡੇ ਨਾਲ ਭਰਾ ਜੀ ਹੋਰ ਵੀ ਮੌਜੂਦ ਨੇ। ਧੰਨਵਾਦ ਆ ਤੁਹਾਡਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਪੱਤਰਕਾਰਾਂ ਦੇ ਬੁਲਾਵੇ ਤੇ ਆਏ ਹੋ, ਮਾਝੇ ਦੇ ਧਰਤੀ ਦੇ ਤੁਹਾਡਾ ਵੀ ਧੰਨਵਾਦ ਆ ਆਉਣ ਤੇ। ਕਿਵੇਂ ਦੇਖਦੇ ਹੋ ਜੀ, ਪੱਤਰਕਾਰਾਂ ਦੇ ਪਰਚੇ ਹੋ ਰਹੇ ਨੇ, ਧਰਨੇ ਲਾਉਣੇ ਪੈ ਰਹੇ ਨੇ, ਆਪਣਾ ਦਰੀਆਂ ਤਾਂ ਹੀ ਵਸਾਉਣੀਆਂ ਪੈ ਰਹੀਆਂ ਨੇ?
ਦੇਖੋ ਜੀ, ਰਾਜੇ ਸ਼ਹਿ ਮੁਕੱਦਮ ਕੁੱਤੇ, ਇਹ ਲਫ਼ਜ਼ ਬੋਲਣ ਵਾਲੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ। ਪਰ ਉਸੇ ਤਰਜ਼ ਦੇ ਉੱਤੇ ਇਹ ਗੰਦੀ ਸਰਕਾਰ ਜਿਹੜੀ ਹੈ, ਜ਼ਬਰ ਤੇ ਜ਼ੁਲਮ ਕਰਨ ਵਾਲੀ ਸਰਕਾਰ, ਪੱਤਰਕਾਰ ਭਾਈਚਾਰੇ ਦੇ ਉੱਤੇ ਜਿਸ ਤਰੀਕੇ ਨਾਲ ਇਹਨਾਂ ਨੇ ਪਰਚੇ ਕੀਤੇ ਆ, ਆਰਟੀਵਿਸਟ ਜਿਹੜੇ ਮਾਨਿਕ ਗੋਇਲ ਜੀ, ਮਨਿੰਦਰ ਜੀ, ਇਹਨਾਂ ਦੇ ਉੱਤੇ ਪਰਚੇ ਕੀਤੇ ਆ, ਇਹ ਇਹਨਾਂ ਨੂੰ ਇਹਦਾ ਜਵਾਬ ਦੇਣਾ ਪੈਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਮਾਝੇ ਦੀ ਧਰਤੀ ਤੋਂ ਜਿਹੜਾ ਅਸੀਂ ਅੰਦੋਲਨ ਛੇੜਨ ਲੱਗੇ ਹਾਂ ਹੁਣ, ਇਹ ਚੇਤਾ ਕਰਨਗੇ ਕਿਸੇ ਪੱਤਰਕਾਰ ਭਾਈਚਾਰੇ ਤੇ ਆਰਟੀ ਆਰਟੀਆਈ ਐਕਟਿਵਿਸਟ ਜਿੱਦਾਂ ਮਾਨਿਕ ਗੋਇਲ ਜੀ, ਉਹਨਾਂ ਦੇ ਉੱਤੇ ਪਰਚੇ ਪਾਏ ਆ। ਇਹ ਇਹਨਾਂ ਨੂੰ ਜਵਾਬ ਦੇਣਾ ਪੈਣਾ ਆਖਰ ਤੱਕ, ਜਦ ਤੱਕ ਇਹ ਪਰਚੇ ਰੱਦ ਰੱਦ ਨਹੀਂ ਕਰਦੇ ਇਹ ਅੰਦੋਲਨ ਖਤਮ ਨਹੀਂ ਹੋਣਾ।
ਸਤਾਈ ਨੂੰ ਇੱਕ ਬੁਲਾਵਾ ਦਿੱਤਾ ਜੀ ਸਾਰਿਆਂ ਨੂੰ ਕਿ ਮਾਝੇ ਦੀ ਧਰਤੀ ਤੇ ਵੱਡਾ ਇਕੱਠ ਕਰਨਾ।
ਬਿਲਕੁਲ ਜੀ, ਇਹ ਜਿਹੜਾ ਇਹ ਇਕੱਠ ਆ, ਇਹ ਪਹਿਲੋਂ ਮਾਲਵੇ ਦੀ ਧਰਤੀ ਤੇ ਹੋ ਚੁੱਕਿਆ ਵਾ, ਔਰ ਅਸੀਂ ਪੱਤਰਕਾਰ ਭਾਈਚਾਰੇ ਨੂੰ ਇਹ ਆਸ ਦਿਵਾਉਂਦੇ ਹਾਂ ਅਸੀਂ ਆਪਣੀ ਮਿਸਲ ਸਤਲੁਜ ਵੱਲੋਂ ਕਿ ਵੱਧ ਚੜ੍ਹ ਕੇ ਇੱਥੇ, ਉੱਥੇ ਦਸ ਹਜ਼ਾਰ ਦਾ ਇਕੱਠ ਹੋਇਆ ਸੀ, ਇਹ ਤੋਂ ਵੱਡਾ ਇਕੱਠ ਹੋਏਗਾ, ਤੇ ਜੇ ਸਾਨੂੰ ਲੋੜ ਪਈ ਤੇ ਇਹ ਇਕੱਠ ਨੂੰ ਉੱਥੇ ਬੰਦ ਨਹੀਂ ਕਰਾਂਗੇ, ਇਹ ਅੰਦੋਲਨ ਪੱਕਾ ਲੱਗੇਗਾ, ਉਹ ਲਗਾਤਾਰ ਚੱਲਦਾ ਰਹੇਗਾ। ਇੰਨੀ ਸਮਰੱਥਾ ਹੈਗੀ ਆ ਮਾਝੇ ਵਾਲਿਆਂ ਦੇ, ਕਿਉਂਕਿ ਮਾਝੇ ਦੇ ਜਿਹੜੇ ਜੰਗੀ ਜਰਨੈਲ ਆ, ਇਹ ਜੰਗੀ ਜਰਨੈਲਾਂ ਦੀ ਧਰਤੀ ਆ। ਇਹ ਮਾਝੇ ਦੀ ਧਰਤੀ ਜੰਗੀ ਜਰਨੈਲਾਂ ਦੀ ਧਰਤੀ ਆ। ਔਰ ਇਹ ਸਰਕਾਰ ਭੰਡ ਸਰਕਾਰ, ਮੈਂ ਸ਼ਰੇਆਮ ਕਹਿੰਦਾ ਭੰਡ ਸਰਕਾਰ ਬਾਜ ਆ ਜੇ ਆਪਣੇ ਇਹ ਹਰਕਤਾਂ ਤੋਂ, ਜਿਸ ਤਰੀਕੇ ਨਾਲ ਇਹਨਾਂ ਨੇ ਪੱਤਰਕਾਰ ਭਾਈਚਾਰੇ ਤੇ ਸਾਡੇ ਭਰਾਵਾਂ ਤੇ ਇਹ ਜਿਹੜਾ ਜ਼ੁਲਮ ਢਾਹ ਰਹੇ ਨੇ, ਇਹ ਬਹੁਤ ਗਲਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਪੱਤਰਕਾਰ ਭਾਈਚਾਰੇ ਤੋਂ, ਤੁਸੀਂ ਸੱਚ ਦੀ ਆਵਾਜ਼ ਨੂੰ ਇਸੇ ਤਰ੍ਹਾਂ ਗਲੀ ਗਲੀ, ਮੁਹੱਲੇ ਮੁਹੱਲੇ ਪਹੁੰਚਾਉਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਝੇ ਦੀ ਧਰਤੀ ਦੇ ਉੱਤੇ ਅੱਜ ਜਿਹੜਾ ਪੱਤਰਕਾਰਾਂ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ ਇੱਥੇ ਕਿਸਾਨ ਯੂਨੀਅਨ ਵੀ ਸਾਡੇ ਨਾਲ ਮੌਜੂਦ ਨੇ, ਜਥੇਬੰਦੀਆਂ ਪਹੁੰਚੀਆਂ ਹੋਈਆਂ ਸੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਧੰਨਵਾਦ ਆ ਕਿ ਤੁਸੀਂ ਵੀ ਇੱਥੇ ਪਹੁੰਚੇ ਹੋ ਅੱਜ।
ਬਹੁਤ ਬਹੁਤ ਮਿਹਰਬਾਨੀ ਜੀ। ਬਾਕੀ ਧੰਨਵਾਦ ਵਾਲੀ ਗੱਲ ਨਹੀਂ ਹੈਗੀ, ਤਾਂ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਏ।
ਕਿਸਾਨ ਜਥੇਬੰਦੀਆਂ ਲੜਦੀਆਂ ਨੇ, ਉਹ ਲੜਾਈ ਪੱਤਰਕਾਰ, ਮੁਲਾਜ਼ਮ, ਮਜ਼ਦੂਰ, ਦੁਕਾਨਦਾਰ ਸਾਰਿਆਂ ਦੀ ਸਾਂਝੀ, ਔਰ ਉਸੇ ਆਵਾਜ਼ ਨੂੰ ਤਾਂ ਪੱਤਰਕਾਰ ਉਠਾ ਰਹੇ ਨੇ। ਤਾਂ ਫਿਰ ਪੱਤਰਕਾਰਾਂ ਦੀ ਲੜਾਈ ਇਕੱਲਿਆਂ ਦੀ ਨਹੀਂ ਹੈਗੀ, ਤਾਂ ਇਹਦੇ ਧੰਨਵਾਦ ਵਾਲੀ ਗੱਲ ਨਹੀਂ। ਧੰਨਵਾਦ ਸਗੋਂ ਸਾਨੂੰ ਕਰਨਾ ਚਾਹੀਦਾ ਕਿ ਸਾਡੀ ਲੜਾਈ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਜੋ ਉਪਰਾਲੇ ਪ੍ਰੈਸ ਕਰ ਰਹੀ ਹੈ, ਪ੍ਰੈਸ ਨੂੰ ਅਸਲ 'ਚ ਉਹਦੀ ਸਜ਼ਾ ਦਿੱਤੀ ਜਾ ਰਹੀ ਹੈ, ਪ੍ਰੈਸ ਨੂੰ ਸਜ਼ਾ ਦਿੱਤੀ ਜਾ ਰਹੀ ਸਾਡੇ ਹੱਕ 'ਚ ਖੜਨ ਦੀ। ਤਾਂ ਇਸ ਕਰਕੇ ਧੰਨਵਾਦ ਤੁਹਾਡਾ ਸਾਰਿਆਂ ਦਾ।
ਬਾਈ ਜੀ, ਸਰਕਾਰਾਂ ਜਿਹੜੀਆਂ ਨੇ ਹੁਣ ਜ਼ੁਬਾਨਬੰਦੀ ਦੇ ਉੱਤਰ ਆਈਆਂ ਨੇ, ਜਿਹੜਾ ਵੀ ਆਵਾਜ਼ ਬੁਲੰਦ ਕਰਦਾ ਉਹਦੀ ਜ਼ੁਬਾਨਬੰਦੀ ਹੋ ਰਹੀ ਹੈ, ਕਿਵੇਂ ਦੇਖਦੇ?
ਕਿਉਂਕਿ ਪੰਜਾਬ ਦੇ ਵਿੱਚ ਜੋ ਵਾਪਰ ਰਿਹਾ ਨਾ, ਇਹ ਕੇਵਲ ਪੰਜਾਬ ਦੀ ਕਹਾਣੀ ਨਹੀਂ, ਇਹ ਅੱਜ ਪੂਰੇ ਹਿੰਦੁਸਤਾਨ ਦੀ, ਪੂਰੇ ਭਾਰਤ ਦੀ ਕਹਾਣੀ ਹੈ। ਫਾਸ਼ੀਵਾਦ ਦਾ ਜਿਹੜਾ ਇੱਕ ਚਿਹਰਾ ਨੰਗਾ ਹੋ ਰਿਹਾ ਔਰ ਫਾਸ਼ੀਵਾਦ ਕਿਵੇਂ ਪੈਰ ਪਸਾਰ ਰਿਹਾ ਹੈ, ਉਹਦੇ ਸਿੰਪਟਮ ਨੇ ਇਹ ਜਿਹੜੇ ਜ਼ਬਾਨਬੰਦੀ ਕੀਤੀ ਜਾਣੀ। ਇਸ ਵਕਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਸਭ ਤੋਂ ਵੱਧ ਸ਼ਿਕਾਰ ਹੋ ਰਹੇ ਨੇ ਕਸ਼ਮੀਰ ਦੇ ਪ੍ਰੈਸ, ਜਿਹੜੀ ਕਸ਼ਮੀਰ ਦੇ ਪੱਤਰਕਾਰ ਭਰਾ, ਉਹਨਾਂ ਦੇ ਵਿੱਚ ਬਹੁ ਗਿਣਤੀ ਮੁਸਲਮਾਨ ਪੱਤਰਕਾਰ ਭਰਾ। ਜਦੋਂ ਕਿ ਉਹ ਕਿਸੇ ਇੱਕ ਫਿਰਕੇ ਦੀ, ਇੱਕ ਧਰਮ ਦੀ ਨਹੀਂ ਗੱਲ ਕਰ ਰਹੇ, ਉਹ ਤਾਂ ਕਸ਼ਮੀਰ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਆਪਦੀ ਗੱਲ ਰੱਖ ਰਹੇ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਇੱਥੇ ਦਾ ਵਾਇਰ ਵਰਗੇ ਜਿਹੜੇ ਵੱਡੇ ਚੈਨਲ ਨੇ, ਵੱਡੇ ਅਦਾਰੇ ਨੇ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪੱਤਰਕਾਰਾਂ ਨੂੰ, ਉਹਨਾਂ ਦੇ ਰਿਪੋਰਟਰਾਂ ਨੂੰ ਲਗਾਤਾਰ ਕੇਸਾਂ 'ਚ ਫਸਾਇਆ ਜਾ ਰਿਹਾ ਹੈ। ਆਂਧਰਾ, ਉੜੀਸਾ, ਕਰਨਾਟਕ, ਮਹਾਰਾਸ਼ਟਰਾ, ਸਾਰਿਆਂ ਜੇਲ੍ਹਾਂ ਦੇ ਵਿੱਚ ਇੱਕ ਬੜੀ ਵੱਡੀ ਗਿਣਤੀ ਪੱਤਰਕਾਰਾਂ ਦੀ ਜਿਹੜੀ ਉਹ ਸਜ਼ਾ ਭੁਗਤ ਰਹੀ ਹਵਾਲਾਤੀ ਜਾਂ ਕੈਦੀ ਦੇ ਰੂਪ ਦੇ ਵਿੱਚ। ਤਾਂ ਇਹ ਫਾਸ਼ੀਵਾਦ ਦਾ ਚਿਹਰਾ ਜਿਹੜਾ ਹੈ ਉਹ ਨੰਗਾ ਹੋ ਰਿਹਾ ਹੈ। ਪੂਰੇ ਭਾਰਤ ਵਿੱਚ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਇਹ ਜਿਹੜਾ ਇੱਥੇ ਹੁਣ ਦੋ ਗੱਲਾਂ ਨੇ, ਕੋਈ ਮੀਡੀਆ ਚੈਨਲ ਹੈ, ਉਹਨਾਂ ਦਾ ਵੀ ਦੋ ਅਲੱਗ-ਅਲੱਗ ਚਿਹਰੇ ਨੇ। ਇੱਕ ਮੀਡੀਆ ਚੈਨਲ ਉਹ ਨੇ ਜਿਹੜੇ ਦਬ ਚੁੱਕੇ ਨੇ, ਜਿਹੜੇ ਵਿਕ ਚੁੱਕੇ ਨੇ, ਜਿਹੜੇ ਉਹਨਾਂ ਦੀ ਬੋਲੀ ਬੋਲਦੇ ਨੇ, ਤਾਂ ਉਹ ਇੱਕ ਤਾਂ ਉਹ ਹੋ ਗਿਆ, ਉਹਨਾਂ ਦੇ ਚਹੇਤੇ ਹੋ ਗਏ। ਉਹ ਅੱਜ ਵੱਡੀਆਂ ਰਕਮਾਂ ਵੀ ਲੈ ਰਹੇ ਨੇ, ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ, ਵੱਡੇ ਰੁਤਬੇ। ਦੂਜੇ ਪਾਸੇ ਲੋਕਾਂ ਦੀ ਗੱਲ ਕਰਨ ਵਾਲੇ ਨੇ ਜਿਹੜੇ ਥੋੜ੍ਹੇ ਜਿਹੇ ਸੀਮਤ ਸਾਧਨਾਂ ਦੇ ਹੁੰਦਿਆਂ ਹੋਇਆਂ ਵੀ ਆਪਦੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ। ਤਾਂ ਇਹ ਲੜਾਈ ਸਾਨੂੰ ਪੂਰੇ ਭਾਰਤ ਪੱਧਰ ਤੇ ਲੜਨੀ ਪਵੇਗੀ, ਕਿਉਂਕਿ ਛੋਟੀ ਗੱਲ ਨਹੀਂ ਹੈ ਇੱਕ ਪੱਤਰਕਾਰ ਤੇ ਕੇਸ ਦਰਜ ਹੋਣਾ, ਫਿਰ ਬਿਨਾਂ ਵਜ੍ਹਾ ਹੋਣਾ, ਕੋਈ ਬਿਨਾਂ ਤੱਥਾਂ ਤੋਂ ਹੋਣਾ, ਇਹ ਛੋਟੀ ਗੱਲ ਨਹੀਂ ਹੈਗੀ। ਇਹ ਆਉਣ ਵਾਲੇ ਸਮੇਂ 'ਚ ਇਹਦੇ ਬਹੁਤ ਗੰਭੀਰ ਸਿੱਟੇ ਨਿਕਲਣਗੇ। ਪਰ ਇੱਥੇ ਇੱਕ ਚੰਗੀ ਗੱਲ ਵੀ, ਮੈਂ ਇਹ ਜਾਂ ਸਾਡੇ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਪ੍ਰੈਸ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਜਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ। ਕਿਹਦੇ ਤੋਂ ਮੰਗ ਕਰਦੇ ਹਾਂ? ਉਹਨਾਂ ਤੋਂ ਜਿਹੜੇ ਮਤਲਬ ਤੁਹਾਨੂੰ ਇੱਕ ਸਵਾਲ ਪੁੱਛਣ ਤੇ ਵੀ ਮੀਡੀਆ ਦੇ ਸਾਹਮਣੇ ਇਹ ਕਹਿ ਦੇਣ ਕਿ ਮੈਂ ਤੈਨੂੰ ਇਕੱਲੇ ਨੂੰ ਵੇਖਾਂਗਾ ਜਾਂ ਮੈਂ ਤੈਨੂੰ ਘਰੇ ਆਵੀਂ ਉੱਥੇ ਵੇਖਾਂਗਾ। ਉਹਦੇ ਦੋ ਹੀ ਗੱਲਾਂ ਨੇ ਵੀ ਮੇਰੇ ਘਰੇ ਆ ਜੀ, ਜਾਂ ਤਾਂ ਸਾਡੀ ਬੋਲੀ ਬੋਲੀ ਤੇ ਨਹੀਂ ਤੇ ਫਿਰ ਤਿਆਰ ਹੋ ਜਾ। ਮਤਲਬ ਧਮਕੀ ਹੈ, ਔਰ ਦੇਸ਼ ਦਾ ਗ੍ਰਹਿ ਮੰਤਰੀ ਪ੍ਰੈਸ ਦੇ ਸਾਹਮਣੇ ਧਮਕੀ ਦੇ ਰਿਹਾ। ਇਹ ਹਾਲਤਾਂ ਨੇ ਇਸ ਮੁਲਕ ਦੀਆਂ। ਤਾਂ ਪੱਤਰਕਾਰ ਭਰਾਵਾਂ ਨੇ ਆਜ਼ਾਦੀ ਦੀ ਗੱਲ ਕੀਤੀ, ਆਜ਼ਾਦੀ ਬਾਰੇ ਸੋਚਿਆ, ਇਹ ਹੀ ਆਜ਼ਾਦੀ, ਆਜ਼ਾਦੀ ਲਈ ਲੜਨਾ ਇਹ ਹੀ ਆਜ਼ਾਦੀ। ਤਾਂ ਇਹ ਨਹੀਂ ਹੈਗਾ ਵੀ ਕੋਈ ਕਿਸੇ ਤੋਂ ਮੰਗ ਕੀਤੀ ਜਾ ਸਕਦੀ। ਖਾਸ ਤੌਰ ਤੇ ਮੌਜੂਦਾ ਸਰਕਾਰਾਂ ਨੇ, ਉਹ ਪੰਜਾਬ ਦੀ ਹੋਵੇ ਉਹ ਕੇਂਦਰ ਦੀ ਹੋਵੇ, ਇਹਨਾਂ ਤੋਂ ਇਹ ਆਸ ਕਰਨੀ ਕਿ ਆਪਦੀ ਮਰਜ਼ੀ ਨਾਲ ਤੁਹਾਨੂੰ ਆਜ਼ਾਦੀ ਦੇਣਗੇ, ਇਹ ਸੰਭਵ ਨਹੀਂ ਹੈਗਾ। ਆਜ਼ਾਦ ਤਾਂ ਰਹਿਣਾ ਪਏਗਾ ਔਰ ਰਹਿਣਗੇ ਸਾਡੇ ਪੱਤਰਕਾਰ ਭਰਾ, ਕਿਉਂਕਿ ਉਹਨਾਂ ਨੇ ਲੜਨ ਦਾ ਫੈਸਲਾ ਕੀਤਾ।
ਪਰ ਅੱਜ ਆਜ਼ਾਦੀ ਹੈ ਜਿਹੜੀ, ਉਹੋ ਜਿਹੀ ਆਜ਼ਾਦੀ ਰਹੀ ਨਹੀਂ ਹੈ, ਕਿਉਂਕਿ ਪਹਿਲਾਂ ਜਿਹੀ ਆਜ਼ਾਦ ਆਮ ਜਨਤਾ ਨੂੰ ਇਨਸਾਫ ਦਿਵਾਉਣ ਵਾਸਤੇ ਪੱਤਰਕਾਰ ਭਾਈਚਾਰਾ ਹੀ ਇੱਕ ਆਵਾਜ਼ ਬਣਦਾ ਸੀ, ਪਰ ਜੇ ਉਹਨਾਂ ਦੀ ਵੀ ਹੁਣ ਜ਼ਬਾਨਬੰਦੀ ਹੋਣ ਲੱਗ ਪਈ ਤਾਂ ਆਮ ਜਨਤਾ ਦਾ ਕੀ ਹਾਲ ਬਣੇਗਾ?
ਕੋਈ ਮਾੜੇ ਹਾਲਾਤ ਬਣਨਗੇ, ਕਿਉਂਕਿ ਇੱਕ ਜਿਹੜਾ ਪਖੰਡ ਵਿੱਢਿਆ ਗਿਆ ਕਿ ਜਿਹੜਾ ਪ੍ਰੈਸ ਏ ਇਹ ਸਾਡੇ ਇਸ ਢਾਂਚੇ ਦੀ, ਇਸ ਲੋਕਤੰਤਰ ਦਾ ਚੌਥਾ ਪਾਵਾ। ਕਿਹੜਾ ਲੋਕਤੰਤਰ? ਕਿੱਥੇ ਆ ਲੋਕਤੰਤਰ? ਕੀ ਸਿਆਸਤ ਉਹ ਲੋਕਤੰਤਰ ਉਹਨਾਂ ਦੇ ਵਿੱਚ ਹੈ? ਉਹ ਲੋਕਾਂ ਨੂੰ ਉਸ ਲੋਕਤੰਤਰ 'ਚ ਜਿਉਣ ਲਈ ਮੌਕਾ ਦੇ ਰਹੇ ਨੇ? ਕੀ ਅਫਸਰਸ਼ਾਹੀ ਏ ਇਹ ਲੋਕਾਂ ਨੂੰ ਲੋਕਤੰਤਰ ਜਿਉਣ ਦਾ ਮੌਕਾ ਦੇ ਰਹੀ ਹੈ? ਕੀ ਅਦਾਲਤਾਂ ਲੋਕਾਂ ਨੂੰ ਲੋਕਤੰਤਰ ਮਹਿਸੂਸ ਕਰਨ ਦੀ ਟਾਈਮ ਦੇ ਰਹੀਆਂ ਜਾਂ ਮੌਕਾ ਦੇ ਰਹੀਆਂ ਨੇ? ਤਾਂ ਨਹੀਂ ਹੈ। ਤਾਂ ਬਚ ਬਚਾ ਕੇ ਹੈਗਾ ਤਾਂ ਇੱਕ ਹੀ ਸੀ ਨਾ ਜਿਹਨੂੰ ਅਸੀਂ ਪਾਵਾ ਕਹਿ ਸਕਣੇ ਹਾਂ। ਇੱਕ ਪਾਵੇ ਤੇ ਕੁਰਸੀ ਕਿਵੇਂ ਖੜਦੀ, ਪਰ ਇੱਕ ਪਾਵਾ ਵੀ ਕੁਰਸੀ ਨੂੰ ਖੜਾਈ ਖੜਾ, ਚਾਰਾਂ ਦੀ ਤਿੰਨ ਟੁੱਟੇ ਹੋਏ ਨੇ ਪਰ ਇੱਕ ਹੀ ਖੜਾਈ ਖੜਾ। ਹੁਣ ਇਹ ਆ ਕਿ ਉਹ ਇੱਕ ਪਾਵਾ ਵੀ ਨਾ ਰਵੇ। ਗੱਲਾਂ ਦੋਵੇਂ ਹੋ ਗਈਆਂ ਨਾ। ਦੇਖੋ, ਜਿਹੜਾ ਵਿਕਾਊ ਮੀਡੀਆ ਜਿਹਨੂੰ ਕਹਿੰਦੇ ਨੇ, ਜਿਹੜਾ ਉਹ ਉਹਨੇ ਪੂਰੀ ਪ੍ਰੈਸ ਦਾ ਮਿਆਰ ਡਾਊਨ ਕੀਤਾ। ਜਿਵੇਂ ਪੁਲਿਸ ਦੇ ਵਿੱਚ ਕੁਝ ਚੰਗੇ ਬੰਦੇ ਹੈਗੇ ਨੇ, ਪਰ ਜਿੱਥੇ ਵੀ ਨਾ ਆਵੇਗਾ ਫਲਾਣਾ ਬੰਦਾ ਪੁਲਿਸ ਅਫਸਰ ਹੈ, ਉੱਥੇ ਨਾਲ ਆ ਜਾਏਗਾ ਰਿਸ਼ਵਤਖੋਰ। ਬਿਜਲੀ ਦੇ ਵਿੱਚ ਸਾਡੇ ਕਿੰਨੇ ਚੰਗੇ ਚੰਗੇ ਉਹਦੇ ਅਹੁਦੇਦਾਰ ਨੇ, ਉਹਦੇ ਅਫਸਰ ਨੇ, ਪਰ ਜਦੋਂ ਬਿਜਲੀ ਮੁਲਾਜ਼ਮ ਦੀ ਗੱਲ ਆ ਗਈ ਉਹਦੇ ਵੀ ਰਿਸ਼ਵਤਖੋਰ। ਅੱਜ ਦੀ ਘੜੀ ਪ੍ਰੈਸ ਦਾ ਹੈ ਕਿ ਜਦੋਂ ਪ੍ਰੈਸ ਦੀ ਗੱਲ ਆਉਂਦੀ ਹੈ ਤਾਂ ਸਿੱਧੀ ਮਨਾਂ 'ਚ ਲੋਕਾਂ, ਆਮ ਲੋਕਾਂ ਦੇ ਬਹਿੰਦੀ ਵੀ ਇਹ ਯਾਰ ਨਾ ਲੈ ਦੇ ਕੇ ਖਬਰਾਂ ਲਾਉਣਾ, ਖਬਰਾਂ ਬੰਦ ਕਰਨੀਆਂ ਜਾਂ ਸਰਕਾਰ ਦੀ ਗੱਲ ਕਰਨ ਵਾਲਾ। ਤਾਂ ਇਹ ਮਿਆਰ ਡਾਊਨ ਕੀਤਾ ਪ੍ਰੈਸ ਦਾ, ਔਰ ਇਹ ਵੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਉਹਨਾਂ ਟੀਵੀ ਚੈਨਲਾਂ ਨੂੰ ਖਰੀਦ ਕੇ ਉਹਨਾਂ ਨੇ ਪੂਰਾ ਪ੍ਰਚਾਰ ਕਰਕੇ ਉਹਦਾ ਮਿਆਰ ਡਾਊਨ ਕੀਤਾ। ਪਰ ਤੁਹਾਡੇ ਵਰਗੇ, ਹਰਮਿੰਦਰ ਵਰਗੇ ਸਾਡੇ ਜਿਹੜੇ ਸੂਝਵਾਨ ਦੋਸਤ ਨੇ, ਜਿਹੜੇ ਅੱਜ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਸਾਡੇ ਲਈ ਅੱਜ ਇਹ ਵੀ ਇੱਕ ਬਣਦਾ ਕਿ ਅਸੀਂ ਪ੍ਰੈਸ ਦੀ ਜਿਹੜੀ ਮਾਨਤਾ ਉਹਨੂੰ ਬਹਾਲ ਰੱਖੀਏ, ਔਰ ਅੱਜ ਦੀ ਘੜੀ ਲੜੇ ਬਿਨਾਂ ਬਹਾਲ ਰਹਿ ਨਹੀਂ ਸਕਦੀ।
ਪਰ ਇਹ ਜਿਹੜੀ ਸਰਕਾਰ ਹੈ ਸੱਤਾ ਦੇ ਵਿੱਚ ਆਈ ਸੀ ਤਾਂ ਕਹਿੰਦੀ ਸੀ ਬਦਲਾਵ ਲਿਆਵਾਂਗੇ, ਕੀ ਸਮਝਦੇ ਹੁਣ ਬਦਲਾਵ ਇਸ ਤਰ੍ਹਾਂ ਹੋਣੇ ਨੇ?
ਬਦਲਾਵ ਤਾਂ ਹੈ ਨਾ, ਬਦਲਾਵ ਤਾਂ ਹੈ ਆ। ਮੇਰਾ ਆਪਦਾ ਫੇਸਬੁੱਕ ਚੈਨਲ ਹੈ ਸਾਡਾ ਜਥੇਬੰਦੀ ਦਾ, ਉਹਨੂੰ ਪਤਾ ਹੀ ਨਹੀਂ ਕਿੰਨੀ ਵਾਰ ਬੰਦ ਕੀਤਾ ਬਿਨਾਂ ਕੋਈ ਕਾਰਨ ਦੱਸਿਆ। ਤਾਂ ਅੱਗੇ ਨਹੀਂ ਸੀ ਹੁੰਦਾ, ਬਦਲਾਅ ਹੋ ਗਿਆ ਨਾ, ਬੰਦ ਕਰ ਦਿੱਤਾ।
ਹੁਣ ਅਸੀਂ ਆਪਣੀ ਆਵਾਜ਼ ਨਹੀਂ ਰੱਖ ਪਾਵਾਂਗੇ।
ਨਹੀਂ ਨਾ, ਇਹ ਨਹੀਂ ਸੰਭਵ ਹੈਗਾ, ਇਹ ਤਾਂ ਸੰਭਵ ਹੀ ਨਹੀਂ ਨਾ ਹੈਗਾ ਕਿ ਰੱਖ ਨਹੀਂ ਪਾਵਾਂਗੇ। ਉਹਨਾਂ ਨੇ ਤਾਂ ਬਦਲਾਅ ਕੀਤਾ ਨਾ, ਉਹਨਾਂ ਨੇ ਕਿਹਾ ਸੀ ਬਦਲਾਅ ਕਰਾਂਗੇ, ਉਹਨਾਂ ਬਦਲਤਾ। ਇਸ ਤਰ੍ਹਾਂ ਦੇ ਪਰਚੇ ਨਹੀਂ ਦਰਜ ਹੁੰਦੇ ਹੁੰਦੇ ਸੀ, ਇਸ ਤਰ੍ਹਾਂ ਦੇ ਛੋਟੇ ਛੋਟੇ ਕਾਰਨਾਂ ਤੇ ਬੇਸ਼ੱਕ ਸਰਕਾਰਾਂ ਵੀ ਕੋਈ ਚੰਗੀਆਂ ਲੋਕ ਪੱਖੀ ਨਹੀਂ ਸੀ, ਪਰ ਇੰਨੇ ਬੁਰੇ ਹਾਲਾਤ ਨਹੀਂ ਸੀ ਹੁੰਦੇ। ਉਹਨਾਂ ਦੇ ਐਮ ਐਲ ਏ ਐ ਪੰਦਰਾਂ ਪੰਦਰਾਂ ਸੌ ਚ ਨਹੀਂ ਸੀ ਵਿਕਦੇ, ਉਹਨਾਂ ਦੀ ਰੇਟ ਥੋੜੇ ਜ਼ਿਆਦੇ ਸੀ। ਤੇ ਬਦਲਾਅ ਹੀ ਇਹ ਸਾਰਾ, ਇਹ ਹੋਰ ਕੀ। ਪਰ ਇਹ ਸੰਭਵ ਨਹੀਂ ਹੈਗਾ। ਇਹ ਭਗਵੰਤ ਮਾਨ ਨੂੰ ਵੀ ਕਿਤੇ ਗੱਲ ਅੱਪੜਦੀ ਤੇ ਭਗਵੰਤ ਮਾਨ ਨੂੰ ਵੀ ਵਹਿਮ ਏ, ਉਹਨੂੰ ਮੂਰਖ ਨੂੰ ਵਹਿਮ ਏ, ਕਿਉਂਕਿ ਉਹ ਅਕਲਮੰਦ ਬੰਦਾ ਤਾਂ ਹੈ ਨਹੀਂ ਨਾ। ਉਹ ਤਾਂ ਇੱਕ ਅਸੀਂ ਉਹਨੂੰ ਸਾਡੇ ਸਾਥੀ ਭੰਡ ਕਹਿੰਦੇ ਨੇ, ਕਿਉਂ ਯਾਰ ਭੰਡ ਤਾਂ ਇੱਕ ਲੋਕਾਂ ਨੂੰ ਹਸਾ ਕੇ ਮਿਹਨਤ ਕਰਕੇ ਆਪਣੀ ਰੋਜੀ ਕਮਾਉਣ ਵਾਲੇ ਨੇ, ਇਹਨੂੰ ਭੰਡ ਕਿਵੇਂ ਕਹਿ ਜਾਏਗਾ? ਇਹ ਕੋਈ ਭੰਡ ਭੁੰਡ ਵੀ ਨਹੀਂ ਹੈਗਾ, ਮਤਲਬ ਭੰਡ ਬਣਨ ਦੇ ਵੀ ਕਾਬਲ ਇਹਦੇ 'ਚ ਕੋਈ ਕਾਬਲੀਅਤ ਨਹੀਂ ਹੈਗੀ, ਉਹ ਮਿਹਨਤੀ ਲੋਕ। ਤਾਂ ਇਹ ਜਿਹੜਾ ਇੱਕ ਵਹਿਮ ਇਹਨੂੰ ਪਤਾ ਨਹੀਂ, ਪੜ੍ਹਦਾ ਨਹੀਂ, ਸੁਣਦਾ ਨਹੀਂ, ਇਤਿਹਾਸ ਬਾਰੇ ਪਤਾ ਨਹੀਂ। ਜੇ ਹੈ ਆ ਤਾਂ ਇੱਕ ਵਾਰ ਵੀਤਨਾਮ ਦੀ ਜੰਗ ਬਾਰੇ ਪੜ੍ਹ ਲਵੇ, ਇੱਕ ਵਾਰ ਰੂਸ ਦੇ ਇਨਕਲਾਬ ਬਾਰੇ ਪੜ੍ਹ ਲਵੇ, ਇੱਕ ਵਾਰ ਔਰੰਗਜ਼ੇਬ ਬਾਰੇ ਪੜ੍ਹ ਲਵੇ, ਇੱਕ ਵਾਰ ਬਾਬਰ ਬਾਰੇ ਪੜ੍ਹ ਲਵੇ, ਤਾਂ ਇਹਨੂੰ ਆਪਣੇ ਆਪ ਅਕਲ ਆ ਜਾਏਗੀ ਕਿਹੜੇ ਖੇਤ ਦੀ ਮੂਲੀ ਏ। ਇਹ ਤਾਂ ਬਣਿਆ ਹੀ ਸਾਡੇ ਸਿਰ ਤੇ ਆ। ਕਿਸਾਨ ਸੰਘਰਸ਼ ਨਾ ਹੁੰਦਾ ਤੇ ਆਮ ਆਦਮੀ ਪਾਰਟੀ ਅਜੇ ਇੱਕ ਟਰਮ ਹੋਰ ਸੱਤਾ 'ਚ ਨਹੀਂ ਸੀ ਪੰਜਾਬ 'ਚ ਆਉਂਦੀ, ਔਰ ਇੱਕ ਟਰਮ ਲੰਘਣ ਤੋਂ ਬਾਅਦ ਇਹਦਾ ਆਧਾਰ ਖਤਮ ਸੀ, ਮਤਲਬ ਜ਼ਿੰਦਗੀ ਭਰ ਮੁੜ ਕੇ ਸੱਤਾ ਦਾ ਸੁਪਨਾ। ਤਾਂ ਜਿਹੜੇ ਸੰਘਰਸ਼ ਦੇ ਸਿਰ ਤੇ, ਜਿਨ੍ਹਾਂ ਦੇ ਸਿਰ ਤੇ ਉਹ ਆਇਆ, ਅੱਜ ਉਹਨੂੰ ਲੱਗਦਾ ਹੈ ਉਹ ਬਾਨਵੇਂ ਕੋ ਐਮ ਐਲ ਏ ਬਣਾ ਕੇ ਵੀ ਖਰੇ ਮੈਂ ਕੀ ਰੱਬ ਬਣ ਗਿਆ ਆ, ਮੈਂ ਕੀ ਬਣ ਗਿਆ। ਕੁਛ ਨਹੀਂ, ਇਹ ਤਾਂ ਤੇਰੇ ਚਮਚੇ ਚਾਟੜਿਆਂ ਵਾਸਤੇ ਹੋਵੇਗਾ ਵੀ ਤੂੰ ਮੁੱਖ ਮੰਤਰੀ ਏ, ਤੇਰੇ ਕੋਲ ਇੰਨੀ ਸਿਕਿਉਰਿਟੀ ਏ, ਤੇਰੇ ਕੋਲ ਅਧਿਕਾਰ ਨੇ। ਇਹਨਾਂ ਜਥੇਬੰਦੀਆਂ, ਇਹ ਤੁਹਾਡਾ ਸਾਰਾ ਜਿਹੜਾ ਸਾਡਾ ਢਾਂਚਾ ਹੈ ਲੋਕ ਪੱਖੀ ਲੋਕਾਂ ਦਾ, ਇਹਨਾਂ ਦੇ ਸਾਹਮਣੇ ਕੀ ਹੈ ਤੂੰ ਮੁੱਖ ਮੁੱਖ ਮੰਤਰੀ? ਕੁਛ ਨਹੀਂ ਹੈਗਾ। ਤਾਂ ਇੱਕ ਵਾਰ ਇਤਿਹਾਸ ਪੜ੍ਹ, ਜਿਵੇਂ ਸੂਰਜ ਦਾ ਉੱਗਣਾ ਅਟੱਲ ਸਚਾਈ, ਕੋਈ ਰੋਕ ਨਹੀਂ ਸਕਦਾ ਉਹਨੂੰ, ਔਰ ਅੱਜ ਸ਼ਾਮ ਨੂੰ ਸੂਰਜ ਦਾ ਡੁੱਬਣਾ ਵੀ ਅਟੱਲ ਸਚਾਈ, ਉਹਨੂੰ ਵੀ ਨਹੀਂ ਕੋਈ ਰੋਕ ਸਕਦਾ। ਭਗਵੰਤ ਮਾਨ ਦਾ ਡੁੱਬਣਾ ਵੀ ਸੂਰਜ ਡੁੱਬਣ ਜਿੰਨਾ ਹੀ ਅਟੱਲ ਸਚਾਈ ਹੈ, ਡੁੱਬੇਗਾ। ਸਾਡੀ ਜਿੱਤ ਵੀ ਕੱਲ੍ਹ ਨੂੰ ਸੂਰਜ ਚੜ੍ਹਨ ਜਿੰਨੀ ਅਟੱਲ ਏ, ਸਾਡੀ ਜਿੱਤ ਹੋਊ।
ਅੱਜ ਪੱਤਰਕਾਰ ਭਾਈਚਾਰਾ ਇੱਥੇ ਮੌਜੂਦ ਸੀ, ਥਾਪੜਾ ਦੇ ਤਾਂ ਮਾਝੇ ਦੀ ਧਰਤੀ ਤੋਂ ਮਾਝੇ ਵਾਲਿਆਂ ਨੇ ਅੰਦਰ ਜਿਹੜੀ ਲੜਾਈ ਲੜਾਂਗੇ ਜਿੱਤ।
ਸੰਘਰਸ਼ਾਂ ਦੀ ਧਰਤੀ ਏ, ਯੋਧਿਆਂ ਦੀ ਧਰਤੀ ਏ, ਹਰਮੰਦਰ ਸਾਹਿਬ ਕਰਕੇ ਇੱਕ ਪਵਿੱਤਰ ਧਰਤੀ ਏ। ਤਾਂ ਇੱਥੋਂ ਦੇ ਲੋਕ ਤਾਂ ਸਾਨੂੰ ਆਸ ਵੀ ਸੀ, ਕਦੇ ਕਿਸੇ ਗੱਲ 'ਚ ਪਿੱਛੇ ਰਹੇ ਨਹੀਂਗੇ, ਕਦੇ ਕਿਸੇ ਯੁੱਧ ਲੜਾਈ ਦੇ ਵਿੱਚ ਪਿੱਛੇ ਰਹੇ ਨਹੀਂਗੇ। ਔਰ ਇੱਕ ਖਾਸੀਅਤ ਜ਼ਰੂਰ ਹੈਗੀ ਹੈ, ਕਈ ਜਗ੍ਹਾ ਤੇ ਇਹ ਮਹਿਸੂਸ ਹੁੰਦਾ ਵੀ ਘੱਟ ਆਉਂਦੇ ਨੇ, ਪਰ ਜਦੋਂ ਆਉਂਦੇ ਨੇ ਫਿਰ ਇਹ ਜਾਮਣੀ ਹੁੰਦੀ ਏ ਵੀ ਹੁਣ ਜਿੱਤ ਪੱਕੀ ਏ, ਜੇ ਇਹ ਆ ਗਏ ਨਾ ਮੈਦਾਨ 'ਚ ਹੁਣ ਜਿੱਤ ਪੱਕੀ ਏ।
ਤਾਂ ਇਹ ਆ ਵੀ ਥਾਪੜਾ ਦਿੱਤਾ ਹੈ ਉਹਨਾਂ ਨੇ, ਵਿਸ਼ਵਾਸ ਵੀ ਦਵਾਇਆ। ਅਸੀਂ ਮਾਝੇ ਤੋਂ ਬਾਹਰੋਂ ਵੀ ਜਿੱਥੇ ਜਿੱਥੇ ਜੋ ਸੰਭਵ ਹੋਵੇਗਾ, ਕਿਉਂਕਿ ਅਸੀਂ ਭਾਵੇਂ ਆਪਦੇ ਪ੍ਰੋਗਰਾਮ ਸਥਾਪ ਸਥਗਿਤ ਕਰਨੇ ਪੈਣ, ਪਿੱਛੇ ਪਾਉਣੇ ਪੈਣ, ਜੋ ਮਰਜ਼ੀ ਕਰਨਾ ਹੋਵੇ, ਜਿਹੜਾ ਇਹ ਸਤਾਈ ਤਰੀਕ ਦਾ ਰੱਖਿਆ, ਇਹ ਸਤਾਈ ਤਰੀਕ ਨੂੰ ਟੱਲੀਆਂ ਸਰਕਾਰ ਦੀਆਂ ਖੜਕਾਵਾਂਗੇ ਜ਼ਰੂਰ ਤੇ ਖੜਕਣਗੀਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਜ਼ਰੂਰ ਜੀ, ਮਾਝੇ ਦੀ ਧਰਤੀ ਤੇ ਅੱਜ ਜਿਹੜਾ ਹੈ ਇੱਕ ਮੀਟਿੰਗ ਹੈ ਜਿਹੜੀ ਉਸਨੇ ਹੁਣ ਰੈਲੀ ਦਾ ਰੂਪ ਲੈ ਲੈਣਾ ਆਉਣ ਵਾਲੇ ਦਿਨਾਂ ਦੇ ਵਿੱਚ। ਸਾਡੇ ਨਾਲ ਭੀਮ ਜੀ ਵੀ ਸਾਡੇ ਨਾਲ ਨੇ।